ਲੈ ਬੀਬਾ ਬਾਹਰ ਆਈ ਆ ਹੁਣ।
ਬੀਬਾ ਤੇਰੀ ਸਾਲੀ ਲੱਗਦੀ ਆ। ਪਹਿਲਾਂ ਆਟਾ ਉਟਾ ਮੰਗ ਨਾ ਤਾਂ ਇਹ ਤਾਂ ਚਾਪੜੇ ਪਵਾਏਗਾ ਨਾਲੇ ਖਾਏਗਾ। ਅਗਲੀ ਧਾਕੀ ਪਾਉਣ ਆਈ ਸੀ ਜੀ, ਵੀ ਪਤਾ ਲੱਗੇ ਕੁੜੀ ਨੇ ਬਾਹਰ ਜਾਣਾ ਜੀ, ਚੰਗੀ ਗੱਲ ਕੀ। ਅੱਛਾ, ਗਲਤੀ ਹੋ ਗਈ ਜੀ।
ਵੇ ਤੂੰ ਤਾਂ ਹੋ ਗਿਆ ਵੇ ਪਰਾਂ ਤੋਂ ਪਰਾਂ, ਉਡਾਰੀ ਲਾ ਗਿਆ ਮੈਂ ਪਰਾਂ ਤੋਂ ਡਰਾਂ। ਵੇ ਤੇਰੇ ਮੂਹਰੇ ਆ ਮੈਂ ਡਾਇਰੀ ਕਰਾਂ, ਤੂੰ ਕਿਵੇਂ ਛੱਡਿਆ ਮੈਂ ਸ਼ਾਇਰੀ ਕਰਾਂ।
ਕਦੇ ਕਿਸੇ ਚੀਜ਼ ਦੀ ਡਿਮਾਂਡ ਰੱਖੀ ਹੈ ਜੀ ਵੀ ਮੰਮੀ ਆਹ ਚੀਜ਼ ਲੈ ਕੇ ਦੇ ਦੇ, ਤੇ ਮੈਨੂੰ ਕਹੇ ਪਰੇ ਭੱਗ ਜਾ ਮਾਰੂ ਨਸਾਂ ਦੇ।
ਇੱਥੇ ਦਾ ਸਾਰਿਆਂ ਨੂੰ ਪਤਾ ਹੈ, ਇੱਥੇ ਮੇਰੀ ਫੈਮਿਲੀ ਦਾ।
ਦੱਸ ਦੱਸ ਕੀ ਗੱਲ ਕੀ ਹੋ ਗਈ, ਮਤਲਬ ਕਿੰਨਾ ਕੁ ਚੇਂਜਿੰਗ ਆਈ ਹੈ?
ਚੇਂਜ ਕੀ, ਜਦੋਂ ਇੱਥੇ ਆਉਂਦਾ ਵਿਚਾਰਾ ਐਵੇਂ ਹੁੰਦੀ ਹੈ ਤੁਹਾਨੂੰ ਹੁਣ ਕੀ ਦੱਸੀਏ।
ਜਾਣ ਸਾਰ ਪਹਿਲਾਂ ਤਾਂ ਚਾਹ ਪੀਂਦੇ ਹਾਂ, ਫਿਰ ਕੋਈ ਕੱਪੜੇ ਕੁੱਪੜੇ ਚੇਂਜ ਕਰੀਦੇ ਆ, ਫਿਰ ਫੋਨ ਲੈ ਕੇ ਬਹਿ ਜਾਈਦਾ।
ਫੋਨ ਤੇ ਕੀ ਕਰਦਾ?
ਫੋਨ 'ਤੇ ਬਸ ਮੂਵੀ ਮਾਵੀ ਦੇਖ ਲਈਦੀ, ਇੰਸਟਾ ਚਲਾ ਲਈਦਾ, ਕੋਈ YouTube ਚਲਾ ਲਈਦਾ, ਫਿਰ ਆਥਣੇ ਰੋਟੀਆਂ ਖਾ ਕੇ ਫਿਰ ਫੋਨ ਚਲਾ ਲਈਦਾ।
ਪਿਆਰ ਨਾਲ ਕੰਮ ਕਰਾਉਂਦੇ ਹੁੰਦੇ ਜੀ ਵੀ ਭਾਂਡੇ ਮਾਂਜ ਓਏ। ਮਾਂਜਦਾ ਨਹੀਂ ਮਾਂਜਦਾ?
ਮੈਂ ਵੀ ਨਹੀਂ ਮੰਨਦੀ।
ਤੈਨੂੰ ਦੇਖ ਕੇ ਕਿੱਦਾਂ ਦਾ ਫੀਲ ਹੋਇਆ ਮਨ 'ਚ, ਵੀ ਗੁੱਸਾ ਗੱਸਾ ਆਇਆ ਸੀ ਜਾਂ ਨਹੀਂ ਆਇਆ ਸੀ?
ਨਹੀਂ, ਮੈਨੂੰ ਚੰਗਾ ਲੱਗਿਆ।
ਤੂੰ ਦੋਸਤ ਪਾਪੀ ਹੈ, ਤੈਨੂੰ ਕੀ ਕਹਾਂ ਮੈਂ ਹੁਣ। ਸ਼ੋਅ ਲੱਗਿਆ ਹੋਇਆ ਤੁਹਾਡਾ ਜੀ, ਆਡੀਅੰਸ ਨੇ 10 ਲੱਖ ਰੁਪਏ ਦੇ ਕੇ ਤੁਹਾਨੂੰ ਬੁਲਾਇਆ।
ਕੋਈ ਨਾ ਸਰ, ਆਪਾਂ ਦੁਬਾਰੇ ਬੁਲਾ ਲਾਂਗੇ।
ਤੁਹਾਨੂੰ ਬੁਲਾਇਆ ਹੈ।
ਬਾਅਦ ਚ ਰੱਬ ਹੈ, ਪਹਿਲਾਂ ਘਰ ਦੇ, ਦੂਜੀ ਇਹੀ ਹੈ। ਤੇ ਮੁੜ ਕੇ ਉਹਨਾਂ ਐ ਹੋ ਜਾਂਦੀ ਵੀ ਇਹਦਾ ਤਾਂ ਸਰਦਾ ਹੀ ਨਹੀਂ, ਤੇ ਫੇਰ ਮੁੜ ਕੇ ਉਹ ਇਹ ਕਰਦੀਆਂ ਵੀ ਬਸ ਕੀ ਦੱਸੀਏ।
ਉਹ ਨਹੀਂ ਨਹੀਂ, ਰੋਣਾ ਨਹੀਂ, ਰੋਣਾ ਨਹੀਂ।
ਡਾਂਸ ਵੀ ਨਾ ਸਿੱਧੇ ਖੜੇ ਹੋ ਕੇ ਕਰਦੇ ਆ।
ਫਿਰ ਐਂ ਹੋ ਜਾਂਦਾ ਨਾ ਇਹਨਾਂ ਨੂੰ ਵੀ ਯਾਰ ਕੋਈ ਦੇਂਦਾ ਨਹੀਂ, ਹੁਣ ਤਾਂ ਅਸੀਂ ਤਾਂ ਗੌਰ ਨਾਲ ਦੇਖ ਲੈਂਦੇ ਹਾਂ। ਅਗਲੇ ਨੂੰ ਐਂ ਲੱਗਦਾ ਪਤਾ ਨੀ ਕਿੰਨਾ ਕੁ ਸੋਹਣਾ ਲੱਗੀ ਜਾਣਾ, ਐ ਨਹੀਂ ਪਤਾ ਵੀ ਮਜਬੂਰੀ ਨੂੰ ਬੈਠੇ।
ਡੈਡੀ, ਮਾਂ, ਤਾਇਆ, ਤਾਈ ਤੇ ਮੈਂ ਤੇ ਮੇਰੀ ਭੈਣ।
ਡੈਡੀ, ਮਾਂ, ਠੀਕ ਹੈ, ਠੀਕ ਹੈ, ਠੀਕ ਹੈ। ਬਾਪੂ ਤਾਂ ਆ ਗਿਆ।
ਹਾਂ।
ਇਹ ਬੇਬੇ ਹਜੇ ਵੀ ਨਹੀਂ ਆਈ।
ਬੇਬੇ ਤਾਂ ਉੱਤੇ ਗਈ।
ਤੇ ਇੱਧਰਲੇ ਪਾਸੇ ਆ ਜਾ। ਬਹਿ ਜਾ ਪੁੱਤ, ਬਹਿ ਜਾ, ਬਹਿ ਜਾ, ਬਹਿ ਜਾ, ਇੱਥੇ ਬਹਿ ਜਾ। ਆ ਮਾਈਕ ਫੜਾ। ਅੱਛਾ, ਚੇਅਰ ਦੇਈਂ ਮੇਰਾ ਭਰਾ ਇੱਕ। ਕੀ ਨਾਮ ਹੈ ਜੀ? ਕੀ ਨਾਮ ਹੈ ਜੀ? ਐਸ਼ਵੀਰ। ਐਸ਼ਵੀਰ ਕੀ ਕਰਦੀ ਹੈ? ਆ ਦੰਦ ਕਿਉਂ ਟੁੱਟੇ ਪੁੱਤ, ਦੰਦ?
ਮੰਮੀ ਡੈਡੀ ਚੋਂ ਪਿਆਰ ਵੱਧ ਕੌਣ ਕਰਦਾ ਤੁਹਾਨੂੰ? ਮੰਮੀ ਕਰਦੀ ਹੈ, ਡੈਡੀ ਨਹੀਂ ਕਰਦਾ? ਅੱਛਾ, ਚੀਜ਼ੀ ਕੌਣ ਲਿਆ ਕੇ ਦਿੰਦਾ ਤੁਹਾਨੂੰ? ਅੱਛਾ, ਡੈਡੀ ਚੀਜ਼ੀ ਵੱਧ ਲਿਆ ਕੇ ਦਿੰਦਾ ਹੈਗਾ। ਉਹ ਸ਼ਰਾਰਤਾਂ ਨਹੀਂ ਕਰਦੇ ਘਰੇ? ਵਾਧੂ ਕਰਦੀ ਹੈ। ਅੱਛਾ, ਕਲਾਸ ਕਿਹੜੀ ਚ ਪੜ੍ਹਦੇ ਹੋ? 30 ਛਠੀ। ਛਠੀ ਕਿਹੜਾ ਹੁੰਦਾ ਜੀ? ਆ ਛੇਵੀਂ ਚ ਪੜ੍ਹਦਾ ਮੇਰਾ ਪੁੱਤ ਹੈ। ਫੇਰ ਠੀਕ ਹੈ। ਉਹ ਬਾਗੜੀ ਚ ਬੋਲੇ ਥੇ। ਚਲੋ ਬਾਏ ਬਾਏ ਕਰ ਦੋ, ਫਿਰ ਆਪਾਂ ਹੋਰ ਬੱਚੇ ਨਾਲ ਗੱਲਬਾਤ ਕਰੀਏ। Bye bye. ਸੋ ਲਓ ਵੀ ਦੁਬਾਰਾ ਕੁੜੀ ਲਈ ਫੇਰ ਤਾੜੀਆਂ। ਬਹੁਤ ਕਿਊਟ ਜੀ ਕੁੜੀ ਹੈ, ਬਹੁਤ ਵਧੀਆ ਲੱਗਿਆ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੁਹਾਡਾ ਕੀ ਨਾਮ ਹੈ ਬਾਈ?
ਅੰਮ੍ਰਿਤਪਾਲ।
ਅੰਮ੍ਰਿਤਪਾਲ ਬਾਈ, ਕਿਹੜੇ ਪਿੰਡ ਤੋਂ?
ਚੱਕ ਪੁਰਸੀਆਂ।
ਹੈਂ?
ਚੱਕ ਪੁਰਸੀਆਂ ਵਾਲਾ।
ਮੈਂ ਤੇ ਵੈਸੇ ਕਹਿੰਦਾ ਵੀ ਚੱਕ ਕੁਰਸੀ ਹੈ।
ਨਹੀਂ, ਪੁਰਸੀਆਂ ਵਾਲਾ।
ਕੀ ਸ਼ੌਂਕ ਰੱਖਦੇ ਹੋ?
ਸ਼ੌਂਕ ਕੈਨੇਡਾ ਜਾਣ ਦਾ।
ਹਾਏ ਹਾਏ, ਕੰਮ ਕਾਜ ਕੀ ਸੋਚਿਆ ਹੋਇਆ ਹੈ?
ਕੰਮ ਕਾਰ 'ਚ ਜੇ ਨਾ ਹੋਈ ਤਾਂ ਫਿਰ ਖੇਤੀ ਕਰਾਂਗੇ।
ਹਾਏ ਹਾਏ, ਨਹੀਂ ਨਹੀਂ, ਬਣ ਜੂਗਾ, ਪਰਮਾਤਮਾ ਸੁੱਖ ਕਰਕੇ ਬਣ ਜੂਗਾ। ਘਰ ਪਰਿਵਾਰ ਕੌਣ ਕੌਣ ਹੈ?
ਡੈਡੀ, ਬਾਪੂ, ਮੰਮੀ, ਤਾਇਆ, ਤਾਈ।
ਜੁਆਇੰਟ ਫੈਮਿਲੀ ਹੈ।
ਹੂੰ।
ਸਟੈਪ ਬਾय ਸਟੈਪ ਕਹਣਾ ਸਾਰੇ।
Step by step.
ਹਾਂ।
ਪਹਿਲਾਂ ਤਾਂ ਮਾਂ, ਡੈਡੀ।
ਨਹੀਂ ਨਹੀਂ, ਮੇਰੀ ਗੱਲ ਸਮਝ, ਸਟੈਪ ਬਾय ਸਟੈਪ।
ਹੂੰ। ਸਟੈਪ।
ਹਾਂ।
ਡੈਡੀ, ਮੰਮੀ, ਬਾਪੂ।
ਡੈਡੀ। ਹੂੰ।
ਤੇ ਬਾਪੂ ਤਾਂ ਆਊਗਾ ਜੀ।
ਮੈਂ ਤੇਰੀ ਗੱਲ ਮੰਨਦਾ, ਬਾਪੂ ਨੇ ਆਉਣਾ, ਪਰ ਬਾਪੂ ਲੇਟ ਕਿਵੇਂ ਆ ਸਕਦਾ ਹੈ?
ਹਾਂ। ਅੱਛਾ, ਪਹਿਲਾਂ ਲਈਏ।
ਹਾਂ, ਸਟੈਪ ਬਾय ਸਟੈਪ ਆਉਣ ਦੇ।
ਬਾਪੂ, ਡੈਡੀ, ਮਾਂ, ਤਾਇਆ, ਤਾਈ ਤੇ ਮੈਂ ਤੇ ਮੇਰੀ ਭੈਣ।
ਬਾਪੂ, ਡੈਡੀ, ਮਾਂ, ਠੀਕ ਹੈ ਠੀਕ ਹੈ ਠੀਕ ਹੈ। ਬਾਪੂ ਤਾਂ ਆ ਗਿਆ, ਇਹ ਬੇਬੇ ਹਜੇ ਵੀ ਨਹੀਂ ਆਈ।
ਹਾਂ। ਤੇ ਬੇਬੇ ਤਾਂ ਉੱਤੇ ਗਈ।
ਠੀਕ ਹੈ, ਚਲੋ ਕੋਈ ਨਹੀਂ, ਪਰਮਾਤਮਾ ਉਹਨਾਂ ਨੂੰ ਸ਼ਾਂਤੀ ਬਖਸ਼ੇ। ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ?
ਹਾਂ। ਸ਼ੇਅਰ ਕਰਤੀਆਂ ਬਸ ਜਿੰਨੀਆਂ ਸੀ।
ਠੀਕ ਹੈ ਬਈ। ਸੋ ਤਾੜੀਆਂ ਨਾਲ ਭਰਾ ਲਈ ਬਹੁਤ ਵਧੀਆ ਗੱਲਬਾਤ ਕੀਤੀ। Thank you so much ਬਾਈ। Thank ਆਪਣੇ ਨਾਲ ਗੱਲਬਾਤ ਹੋ ਗਈ ਬਾਈ?
ਨਾ ਵੀਰੇ।
ਆ ਦੇਖ, ਜਿਹੜੇ ਇਦਾਂ ਦੇ ਫੇਸ ਹੁੰਦੇ ਆ ਨਾ, ਗੁੱਸਾ ਨਾ ਕਰੀ, ਇਹ ਹੁੰਦਾ ਪਿਓਰ ਨਲਾਇਕ ਜਿਹਾ ਸਿਸਟਮ, ਪਰ ਬੰਦਾ ਪੜ੍ਹਨ ਵਾਲਾ ਲੱਗਦਾ ਮੈਨੂੰ ਲੱਗਦਾ।
ਉਹੀ ਉਹ ਹੈ। ਨਾ ਨਾ, ਉਹੀ ਹੈ।
ਅੱਛਾ, ਨਲਾਇਕ ਹੀ ਹੈ, ਇਹ ਵੀ ਮੰਨੀਏ ਦਾ ਭੋਲਾ ਭਗਤ, ਪਰ ਐਂ ਵੀ ਬੰਦੇ ਦਿਲ ਦੇ ਸਾਫ਼ ਹੁੰਦੇ ਆ ਯਾਰ। ਤੇ ਨਾਮ ਕੀ ਆ ਬਾਈ ਤੁਹਾਡਾ?
ਸਤਵੀਰ ਸਿੰਘ।
ਸਤਵੀਰ ਸਿੰਘ।
ਹਾਂਜੀ।
ਬੈਕ ਬੈਂਚਰ ਹੋਵੋਗੇ ਸਟਾਰਟਿੰਗ ਤੋਂ ਹੀ?
ਹਾਂਜੀ।
ਹੈਂ, ਕੀ ਮਿਲਦਾ ਕੀ ਹੁੰਦਾ ਯਾਰ ਤੁਹਾਨੂੰ?
ਮਿਲਣਾ ਕੀ ਹੈ, ਬਸ ਪਿੱਛੇ ਮਾਸਟਰ ਧਿਆਨ ਥੋੜ੍ਹਾ ਜਿਹਾ ਘੱਟ ਦਿੰਦੇ ਨੇ, ਨਜ਼ਾਰੇ ਲੈ ਲਈਦੇ 10-15 ਮਿੰਟ, ਗੱਲਾਂ ਮਾਰ ਲਈਦੀਆਂ ਯਾਰਾਂ ਬੇਲੀਆਂ ਨਾਲ।
ਅੱਛਾ ਯਾਰ, ਮੈਨੂੰ ਗੱਲ ਉਹ ਪੜ੍ਹਾਈ ਦੇ ਟਾਈਮ ਹੁੰਦਾ ਵੀ ਤੈਨੂੰ ਵੀ ਮੈਂ ਚੌੜ ਚੂੜ ਜੀ ਕਰਾਂ, ਕੀ ਲਿਛੋੜ ਦੇ ਕੋਈ ਮਾੜੀ ਮੋਟੀ ਕੋਈ?
ਹਾਂ, ਹੁੰਦਾ। ਨਹੀਂ, ਜਿਵੇਂ ਮੰਨ ਲਓ ਹੁਣ ਜੋ ਪੜ੍ਹਾਈ ਦੀ ਗੱਲ ਆਉਂਦੀ ਆ, ਆਪਣੇ ਯਾਦ ਯੂਦ ਵਾਲਾ ਘੱਟ ਹੀ ਕਰਦੇ ਆ।
ਹੂੰ, ਸਹੀ ਗੱਲ ਹੈ।
ਫਿਰ ਉਹ ਥੋੜ੍ਹਾ ਮੋਟਾ ਉਰੇ ਪਰੇ ਮਾਸਟਰ ਦਾ ਵੀ ਧਿਆਨ ਕਰਨਾ ਪੈਂਦਾ ਵੀ ਉਹ ਕੋਈ ਜਿਹੜੀ ਉਹਨੇ ਆਪਣੇ ਤੋਂ ਚੀਜ਼ ਪੁੱਛਣੀ ਹੈ, ਕੁਦਰਤੀ ਭੁੱਲ ਜੇ, ਫਿਰ ਤਾਂ ਆਪਣੇ ਵਾਸਤੇ ਵਧੀਆ।
ਹੂੰ। ਅੱਛਾ, ਹਾਂ ਸਹੀ।
ਜੇ ਪੁੱਛ ਲਏ ਫਿਰ ਆਪਣੇ ਪੈਣਗੀਆਂ, ਫਾਇਦਾ ਕੀ ਹੈ।
ਹੂੰ, ਤੂੰ ਲੰਬਾ ਸੋਚਦਾ ਸਿਰ ਤੇ ਹੱਥ ਮਾਰ ਕੇ। ਅੱਛਾ, ਘਰ ਪਰਿਵਾਰ ਕੌਣ ਕੌਣ ਹੈ?
ਮੰਮੀ, ਡੈਡੀ, ਬੇਬੇ, ਮੈਂ, ਦੋ ਭੈਣਾਂ।
ਹੂੰ। ਹੂੰ, ਘਰਦਿਆਂ ਨੇ ਕੀ ਸੋਚਿਆ ਵੀ ਸਾਡਾ ਮੁੰਡਾ ਕੀ ਬਣੇ?
ਘਰ ਦੇ ਤਾਂ ਕਹਿੰਦੇ ਵਧੀਆ ਬਣੇ ਕੁਛ, ਕਰੇ ਤਰੱਕੀ।
ਗੈਪ ਨਾ ਦੇ ਮੇਰਾ ਭਰਾ, ਬਾਕੀ ਠੀਕ ਹੈ। ਘਰਦੇ ਕਹਿੰਦੇ ਆ ਮੁੰਡਾ ਤਰੱਕੀ ਕਰੇ, ਤੇ ਮੁੰਡਾ ਕੀ ਕਰਨ ਨੂੰ ਫਿਰਦਾ ਹੈ?
ਹਾਂਜੀ। ਮੁੰਡਾ ਤਾਂ ਪੀਟੀ ਕਰਦਾ।
ਅੱਛਾ, ਮੁੰਡਾ ਪੀਟੀ ਕਰਦਾ। ਅੱਛਾ, ਘਰ ਦਾ ਰੂਟੀਨ ਕਿੱਦਾਂ ਕਿੱਦਾਂ ਵੀ ਜਾਣ ਸਾਰ ਘਰੇ ਕੀ ਕਰਦਾ, ਉੱਥੇ ਘਰੇ ਜਾਣ ਸਾਰ?
ਜਾਣ ਸਾਰ ਪਹਿਲਾਂ ਤਾਂ ਚਾਹ ਪੀਂਦੇ ਹਾਂ, ਫਿਰ ਕੋਈ ਕੱਪੜੇ ਕੁੱਪੜੇ ਚੇਂਜ ਕਰੀਦੇ ਆ, ਫਿਰ ਫੋਨ ਲੈ ਕੇ ਬਹਿ ਜਾਈਦਾ।
ਹੂੰ ਹੂੰ ਫੋਨ 'ਤੇ ਕੀ ਕਰਦਾ ਹੁਣ?
ਫੋਨ 'ਤੇ ਬਸ ਮੂਵੀ ਮਾਵੀ ਦੇਖ ਲਈਦੀ, ਇੰਸਟਾ ਚਲਾ ਲਈਦਾ, ਕੋਈ ਯੂਟਿਊਬ ਚਲਾ ਲਈਦਾ, ਫਿਰ ਆਥਣੇ ਰੋਟੀਆਂ ਖਾ ਕੇ ਫਿਰ ਫੋਨ ਚਲਾ ਲਈਦਾ।
ਹੂੰ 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 ਮਹੀਨੇ 'ਚ ਮੈਂ ਤੇ ਮਾੜਾ ਮੋਟਾ ਕਹਿ ਦੇ ਵੀ ਭਈ ਚੱਲ 8 ਨੇ 8 ਤੋਂ ਲੈ ਕੇ 9 ਤੱਕ ਮੈਂ ਫੇਰ ਪੜ੍ਹਦਾ ਹੁੰਦਾ ਮਾੜਾ ਮੋਟਾ।
ਨਾ, ਪੜ੍ਹਨ ਵਾਲਾ ਸ਼ੁਰੂ 'ਚ ਹੋਇਆ ਸੀ, ਜੋ ਲੱਗਿਆ ਲੱਗਿਆ ਸੀ।
ਅੱਛਾ, ਉਹ ਤਰੱਕੀ ਮੰਨ ਗਿਆ ਸੀਗਾ।
ਹਾਂ, ਉਦੋਂ ਐਂ ਸੀਗਾ ਵੀ ਆਪਾਂ ਛੇਤੀ ਕੱਢ ਦਾਂਗੇ। ਉਦੋਂ ਜਾ ਕੇ ਇੱਥੋਂ ਵੀ ਪੜ੍ਹ ਕੇ ਜਾਂਦੇ, ਘਰੇ ਵੀ ਜਾ ਕੇ ਔਨ ਕਰਕੇ ਬਹਿ ਜਾਂਦੇ ਲੈਪਟਾਪ ਪੜ੍ਹਨ।
ਅੱਛਾ।
ਟੈਸਟ ਟੂਸਟ ਲਾ ਲੈਂਦੇ, ਉਹ ਫਿਰ ਟੈਸਟ ਇਹੋ ਜਿਹੇ ਲਾਏ, ਸਕੋਰ ਦਿਨੋਂ ਦਿਨ ਤਾਂਹ ਨੂੰ ਜਾਂਦੇ ਲੋਕ, ਆਪਾਂ ਠਾਹ ਨੂੰ ਆਉਣ ਲੱਗ ਗਏ।
ਹੂੰ
ਉਹ ਫਿਰ ਡੀਮੋਟੀਵੇਟ ਹੋ ਗਏ, ਫਿਰ ਕਿਹਾ ਚੱਲ ਇੰਸਟੀਚਿਊਟ ਪੜ੍ਹਦੇ ਹਾਂ ਜਿਹੜਾ ਉਹੀ ਬਹੁਤ ਹੈ।
ਹੂੰ ਕਰਦੇ ਕੀ ਹੋ ਫਿਰ ਗਰਮੀ ਦੇ ਟਾਈਮ 'ਚ ਵੀ ਯਾਰ?
ਕਰਨਾ ਕੀ, ਬਸ ਗੇੜੇ ਗੂੜੇ ਕੱਢ ਕੇ ਫੇਰ ਆ ਜਾਈਦਾ।
ਅੱਛਾ, ਗੇੜੇ ਕੱਢ ਕੇ ਕੀ ਸਕੂਨ ਮਿਲਦਾ ਮਨ ਨੂੰ?
ਹਾਂ, ਬਸ ਐਂ ਥੋੜ੍ਹਾ ਜਿਹਾ ਠੀਕ ਹੋ ਜਾਂਦਾ ਵੀ ਇੱਥੇ ਪੜ੍ਹਦੇ ਹਾਂ ਕਿਰਾ, ਫਿਰ ਹੈਜੀਟੇਸ਼ਨ ਜਿਹੀ ਹੋ ਜਾਂਦੀ ਆ।
ਉਹ ਅੱਛਾ ਅੱਛਾ ਅੱਛਾ, ਜ਼ਿਆਦਾ ਪੜ੍ਹਦਾ ਨਾ ਫਿਰ ਲੋਡ ਪੈਂਦਾ ਦਿਮਾਗ ਤੇ, ਰਿਲੈਕਸ ਕਰਨ ਵਾਸਤੇ ਜਾਂਦਾ ਫਿਰ ਬਾਹਰ।
ਹਾਂ, ਲੋਡ ਪੈ ਜਾਂਦਾ। ਹਾਂ।
ਕਦੇ ਤੇਰੇ ਯਾਰਾਂ ਮਿੱਤਰਾਂ ਤੈਨੂੰ ਪੜ੍ਹਾਈ ਦੇ ਲਈ ਮੋਟੀਵੇਟ ਕੀਤਾ?
ਹਾਂ, ਜਦੋਂ ਮੈਂ ਆਇਆ ਆਇਆ ਸੀ ਉਦੋਂ ਤਾਂ ਕਰਦੇ ਸੀ ਵੀ ਹਾਂ ਪੜ੍ਹ ਲਾ ਪੜ੍ਹ ਲਾ, ਅਤੇ ਜੋ 4-5 ਦਿਨ ਲੰਘ ਗਏ ਫਿਰ ਕਹਿੰਦੇ ਕੀ ਕਰੇਗਾ, ਪੜ੍ਹ ਕੇ ਆਇਆ, ਚੱਲੀਏ ਬਾਹਰ ਨੂੰ।
ਹੂੰ ਅੱਛਾ, ਐਂ ਚੱਲਦਾ ਸਿਸਟਮ।
ਐਂ ਚੱਲਦਾ।
ਵਧੀਆ ਲੱਗਿਆ ਦਾ ਟਾਈਮ ਟੂਮ?
ਹਾਂ, ਟਾਈਮ ਵਧੀਆ ਲੰਘਦਾ ਵਧੀਆ।
ਹੂੰ ਖੁਸ਼ ਹਾਂ ਲਾਈਫ ਦੇ ਵਿੱਚ?
ਹਾਂ, ਪੂਰੇ।
ਚੱਲ ਜ਼ਰੂਰ ਮੇਰਾ ਭਰਾ ਖੁਸ਼ ਹੀ ਰਹੀ, ਠੀਕ ਹੈ, ਸਾਡੀ ਹੀ ਤੇਰੇ ਲਈ ਦੁਆ ਗਈ। ਸੋ ਲਓ ਵੀ ਭਰਾ ਲਈ ਤਾੜੀ ਵੀ, ਬਹੁਤ ਸੋਹਣੀ ਗੱਲਬਾਤ ਕੀਤੀ ਹੈ ਭਰਾ ਨੇ। ਸਤਿ ਸ੍ਰੀ ਅਕਾਲ ਜੀ, ਨਾਮ ਕੀ ਹੈ ਜੀ?
ਸਤਿ ਸ਼੍ਰੀ ਅਕਾਲ ਸਰ। ਸਿਮਰਨ। ਸਿਮਰਨ।
ਸਿਮਰਨ ਜੀ।
ਹਾਂਜੀ।
ਸਿਮਰਨ, ਕੀ ਕਰਦੇ ਹੋ ਜੀ?
ਪੀਟੀ ਕਰਦੇ ਹਾਂ ਸਰ।
ਪੀਟੀ ਕਰਦੇ ਹੋ ਜੀ।
ਹਾਂਜੀ।
ਇੱਕ ਜ਼ਿਆਦਾਤਰ ਸ਼ੌਂਕ ਕਿਹੜੀ ਚੀਜ਼ ਦਾ ਰੱਖਿਆ ਹੋਇਆ ਜੀ?
ਕਾਸੇ ਦਾ ਨਹੀਂ ਸਰ ਸ਼ੌਂਕ ਤਾਂ ਬਾਹਰ ਹੀ ਜਾਣਾ ਬਸ।
ਇਹ ਨਹੀਂ ਸੱਚ ਦੱਸੋ, ਮੈਂ ਦੇਖੋ ਚਲੋ ਮੁੰਡੇ ਮਾਰੇ ਮਾ ਬਾਈ ਨੇ ਸੋਹਣੇ ਵਾਲ ਖੜੇ ਕੀਤੇ ਹੋਏ, ਸੋਹਣਾ ਲੱਗ ਰਿਹਾ ਜੀ, ਹਨਾ? ਉਦੋਂ ਦੇਖੋ ਮੈਮ ਨੇ ਇੱਕ ਪਾਸੇ ਤਿਤਲੀ ਲਾਈ, ਇੱਕ ਪਾਸੇ ਵਾਲ ਐ ਨੂੰ ਆ ਰਿਹਾ ਨਾ ਜੀ। ਇਹ ਤੁਸੀਂ ਦੋਨਾਂ ਪਾਸੇ ਸਿੱਟੇ ਆ ਜੀ, ਤੁਸੀਂ ਤਿਤਲੀ ਕਿਉਂ ਨਹੀਂ ਲਾ ਕੇ ਇੱਧਰ ਨੂੰ ਸਿੱਟੇ ਵਾਲ ਜੀ? ਇਹ ਬਹੁਤ ਵੱਡਾ ਰਾਜ ਬਣ ਜੂਗਾ। ਨਹੀਂ ਜੀ,
ਸਰ ਉਹਨਾਂ ਨੂੰ ਵਧੀਆ ਲੱਗਿਆ, ਮੈਨੂੰ ਨਹੀਂ ਲੱਗਿਆ ਤਾਂ।
ਮਤਲਬ ਉਹ ਨਾ ਉਹ ਇੱਕ ਪਾਸੇ ਸਿੱਟਦੇ ਨੇ, ਤੁਹਾਨੂੰ ਉਹ ਚੀਜ਼ ਵਧੀਆ ਨਹੀਂ ਲੱਗਦੀ ਹੈਗੀ ਜੀ।
ਹਾਂਜੀ, ਉਹ ਆਪਦਾ ਆਪਦਾ ਸ਼ੌਂਕ ਹੁੰਦਾ ਸਰ।
ਤੁਹਾਨੂੰ ਦੋਹਾਂ ਪਾਸੇ ਸ਼ੌਂਕ ਹੈ ਜੀ।
ਹਾਂਜੀ।
ਫਿਰ ਤੁਸੀਂ ਉਰੇ ਵੀ ਆ ਥੋੜ੍ਹੀ ਸਿੱਟਦੇ ਹੁੰਦੇ ਹੋ ਜੀ। ਆਹ ਜੀ ਸ਼ੌਂਕ ਹੀ ਰੱਖੇ ਹੋਏ ਨੇ ਲਾਈਫ ਦੇ ਜੀ।
ਸਰ ਉਵੇਂ ਤਾਂ ਸਿੰਗਿੰਗ ਹੀ ਹੈ ਸ਼ੌਂਕ ਤਾਂ।
ਅੱਛਾ, ਤੁਸੀਂ ਗਾਉਣਾ ਚਾਹੁੰਦੇ ਹੋ ਜੀ?
ਹਾਂਜੀ।
ਜ਼ਰੂਰ ਬਾਈ, ਸੁਣੋਗੇ ਗਾਣਾ ਯਾਰ?
ਨਹੀਂ।
ਸੁਣਾਓ ਜੀ, ਸੁਣਾਓ ਜੀ।
ਨਹੀਂ ਸਰ, ਬਾਅਦ 'ਚ ਸੁਣਾ ਦੂੰਗੀ।
ਦੇ ਜਦੋਂ ਸਾਰੇ ਬਾਗੇ ਜੀ ਫੇਰ ਸੁਣਾਉਣੇ ਜੀ।
ਹਾਂਜੀ।
ਇਹ ਪਹਿਲਾ ਸਿੰਗਰ ਜਿਹੜੀ, ਕਿਉਂਕਿ ਜਿੰਨੀ ਆਡੀਅੰਸ ਹੈ ਸਭ ਨੂੰ ਡੱਕਰੋ, ਖਾਣਾ ਫੇਰ ਲਾਉਂਗਾ ਮੈਂ।
ਹਾਂਜੀ।
ਜੇ ਤਾਂ ਦੇਖੋ ਜੀ, ਇੱਕ ਚੰਗੇ ਸਿੰਗਰ ਬਣਨਾ ਚਾਹੁੰਦੇ ਹੋ, ਦੇਖੋ ਤੁਹਾਨੂੰ ਫਿਰ ਆਡੀਅੰਸ ਬੋਲਣਾ ਪੈਣਾ ਜੀ। ਜੇ ਅੱਜ ਕੌਨਫੀਡੈਂਸ ਕਰਕੇ ਬੋਲ ਪਏ, ਅਸੀਂ ਮੰਨਦੇ ਹਾਂ ਵੀ ਤੁਸੀਂ ਆਉਣ ਵਾਲੇ ਸਮੇਂ ਦੇ ਸਟਾਰ ਹੋ ਜੀ। ਠੀਕ ਹੈ ਜੀ। ਸੋ ਆਪਾਂ ਪਹਿਲਾਂ ਕੁੜੀ ਦੇ ਕੌਨਫੀਡੈਂਸ ਲਈ ਕੋਈ ਤਾੜੀਆਂ ਲਾਈ ਬਈ, ਫੇਰ ਕੁੜੀ।
ਹੈਂ ਜੀ?
ਬਾਅਦ 'ਚ ਸੁਣਾ ਦੂੰਗੀ ਤੁਹਾਨੂੰ।
ਸਿੰਗਰ ਕਹਿੰਦਾ ਮੈਂ ਹੁਣ ਜਾਣਾ 1 ਮਿੰਟ ਲਈ, ਜੇ ਕਿਤੇ ਸਮਾਂ ਲੱਗਿਆ ਫੇਰ ਗੇੜਾ ਮਾਰਾਂਗੇ, ਤੁਸੀਂ ਜਿਹੜੇ ਪੈਸੇ ਲਾਏ ਸਾਰੇ ਟੱਠੇ ਖੂਚ ਜਾਓ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਸਿੰਗਰ ਸਾਹਿਬ ਸ਼ੋਅ ਲੱਗਿਆ ਹੋਇਆ ਤੁਹਾਡਾ ਜੀ, ਆਡੀਅੰਸ ਨੇ 10 ਲੱਖ ਰੁਪਏ ਦੇ ਕੇ ਤੁਹਾਨੂੰ ਬੁਲਾਇਆ,
ਕੋਈ ਨਾ ਸਰ, ਆਪਾਂ ਦੁਬਾਰੇ ਬੁਲਾ ਲਾਂਗੇ।
ਤੁਹਾਨੂੰ ਬੁਲਾਇਆ। ਸਿੰਗਰ ਸਾਹਿਬ ਗੱਲ ਬੇਇੱਜ਼ਤੀ ਤੇ ਹੋ ਜੂ ਜੀ,
ਕੋਈ ਨਾ ਸਰ।
ਹੋ ਜਾਣ ਦੋ ਜੀ। ਇਹੋ ਜਿਹੇ ਬੇਸ਼ਰਮ ਸਿੰਗਰ ਚਾਹੀਦੇ ਨਹੀਂ, ਮਜ਼ਾਕ ਕਰਦੇ। ਚਲੋ ਨਾਲਾਂ ਨੂੰ ਮਾਈਕ ਫੜਾ ਦਿਓ ਜੀ। ਸਤਿ ਸ਼੍ਰੀ ਅਕਾਲ ਭੈਣ ਮੇਰੀ, ਨਾਮ ਕੀ ਹੈ ਜੀ?
ਸਤਿ ਸ਼੍ਰੀ ਅਕਾਲ। ਗਗਨ।
ਪਰਿਵਾਰ 'ਚ ਕੌਣ ਕੌਣ ਹੈ ਜੀ?
ਮੰਮੀ, ਡੈਡੀ, ਭੈਣ, ਭਰਾ।
ਭਰਾ। ਲੜਾਈ ਹੁੰਦੀ ਘਰੇ ਜੀ?
ਹਾਂਜੀ।
ਕਿੰਨਾ ਕਿੰਨਾ ਦੀ ਜ਼ਿਆਦਾਤਰ ਟਾਈ ਫਸਦੀ ਹੁੰਦੀ ਹੈ ਜੀ?
ਮੇਰੀ ਤਾਂ ਥੋੜ੍ਹੀ ਹੁੰਦੀ ਹੈ ਵੈਸੇ ਦੋਵਾਂ ਨਾਲ ਹੀ।
ਹਾਂ, ਉਹਨਾਂ ਨੂੰ ਪਤਾ ਇਹਦੇ ਵਿਚਾਰੇ ਦੇ ਮਾਰੀਏ ਕੀ, ਉਹ ਤਾਂ ਪਹਿਲੀ ਫੁੜਕੀ ਪਈ ਹੈ। ਕਿਹਦੀ ਜ਼ਿਆਦਾਤਰ ਲੜਾਈ ਹੁੰਦੀ ਹੈ ਜੀ? ਤੁਹਾਡੇ ਘਰੇ ਹੀ ਪੁੱਛਿਆ ਜੀ।
ਭੈਣ ਭਰਾ ਦੀ ਹੁੰਦੀ ਹੈ।
ਭੈਣ ਭਰਾ ਦੀ ਹੁੰਦੀ ਹੈ। ਕਦੇ ਕਿਸੇ ਚੀਜ਼ ਦੀ ਡਿਮਾਂਡ ਰੱਖੀ ਹੈ ਜੀ ਵੀ ਮੰਮੀ ਆਹ ਚੀਜ਼ ਲੈ ਕੇ ਦੇ ਦੇ, ਤੇ ਮੈਨੂੰ ਕਹੇ ਪਰੇ ਭੱਗ ਜਾ ਮਾਰੂ ਨਸਾਂ ਤੇ, ਆ ਜਾਨੀ ਆ ਤੀਜੇ ਦਿਨ। ਕਦੇ ਮਤਲਬ ਇਹ ਤਾਂ ਚਲੋ ਮੈਂ ਵੈਸੇ ਬੋਲ ਪੈਂਦਾ ਜੀ, ਕਦੇ ਕੋਈ ਮੰਮੀ ਨੇ ਕੋਈ ਵਾਰਦਾਤ ਕੀਤੀ ਹੋਵੇ ਗੁੱਸੇ ਦੇ ਵਿੱਚ ਤੁਹਾਨੂੰ ਕਿਹਾ ਹੋਵੇ?
ਨਹੀਂ ਜੀ।
ਤੁਹਾਡਾ ਨਾਮ ਕੀ ਹੈ ਜੀ?
ਸਤਿ ਸ਼੍ਰੀ ਅਕਾਲ ਵੀਰੇ, ਮੇਰਾ ਨਾਮ ਮਨਪ੍ਰੀਤ ਕੌਰ ਹੈ।
ਆ ਬੋਤਲ ਨਾਲ ਖੇਡ ਲਈ ਜੀ? ਜੇ ਖੇਡਣਾ 10-15 ਮਿੰਟ ਹੋਰ ਖੇਡ ਲਓ, ਕੋਈ ਨਾ ਅਸੀਂ ਫੇਰ ਆ ਜਾਂਗੇ ਜੀ। ਪਤਾ ਕਿ ਕਿਸੇ ਕਿਸੇ ਨੂੰ ਬੈਠੇ ਬੈਠੇ ਨੂੰ ਨਾ ਐਂ ਹੁੰਦਾ ਵੀ ਜਿਵੇਂ ਕੋਈ ਕਹਿੰਦਾ ਵੀ ਹੱਥ ਐਂ ਮਾਰੀ ਗਿਆ, ਹਾਂ ਵੀ ਟਾਈਮ ਜਿਹਾ ਲੰਘ ਜਾਂਦਾ ਹੁੰਦਾ। ਤੁਹਾਨੂੰ ਗੱਲਾਂ ਗੁੱਲਾਂ ਸਮਝੇ ਵੀ ਕੀ ਗੱਲਬਾਤ ਚੱਲਦੀ ਸੀ ਜੀ?
ਹਾਂਜੀ।
ਕੀ ਗੱਲ ਚੱਲਦੀ ਸੀ ਜੀ?
ਉਹਨਾਂ ਤੋਂ ਪਹਿਲਾਂ ਤੁਸੀਂ ਇੰਟਰੋਡਕਸ਼ਨ ਪੁੱਛਿਆ, ਉਸ ਤੋਂ ਬਾਅਦ ਉਹਨਾਂ ਨੇ ਸ਼ੌਂਕ ਦੱਸਿਆ ਆਪਦਾ ਸਿੰਗਿੰਗ ਦਾ, ਫਿਰ ਤੁਸੀਂ ਉਹਨਾਂ ਨੂੰ Song ਗਾਉਣ ਲਈ ਕਿਹਾ, ਪਰ ਉਹਨਾਂ ਨੇ ਗਾਇਆ ਨਹੀਂ।
ਉਹ ਯਾਦ ਤੇਜ਼ ਆ ਬਈ ਕੁੜੀ ਦੀ। ਬੈਂਡ ਕਿੰਨੇ ਆ ਜਾਂਦੇ ਜੀ?
ਬੈਂਡ ਆਏ ਹੋਏ ਆ ਮੇਰੇ।
ਕੱਲੀ ਧਾਕੀ ਪਾਉਣ ਆਈ ਸੀ ਜੀ, ਵੀ ਪਤਾ ਲੱਗੇ ਕੁੜੀ ਨੇ ਬਾਹਰ ਜਾਣਾ ਜੀ, ਚੰਗੀ ਗੱਲ ਕਿ ਅੱਛਾ ਗਲਤੀ ਹੋ ਗਈ ਜੀ।
ਹਾਂਜੀ। ਟੀਚਰ ਆ ielts ਦੀ।
ਉਹਦਾ ਐ ਸੀ ਨਾ ਮੈਡਮ ਜੀ ਵੀ ਆਏ ਸੀ ਵੀ ਚਲੋ ਕੋਈ ਗੱਲਬਾਤ ਕਰ ਲਈਏ ਜੀ। ਹੋਰ ਮੈਡਮ ਜੀ ਠੀਕ ਠਾਕ ਵਧੀਆ ਜੀ?
ਹਾਂਜੀ।
ਕਦੇ ਵੀ ਫਾਨਾ ਗਲਤ ਲੈਤਾ ਨਾ ਮਿੱਤਰ, ਪਤਾ ਨਹੀਂ ਲੱਗਿਆ ਜੀ। ਅੱਛਾ ਮੈਮ ਤੁਸੀਂ ਟੀਚਰ ਹੋ ਜੀ?
ਹਾਂਜੀ।
ਕਿੰਨਾ ਕਿੰਨਾ ਟਾਈਮ ਹੋ ਗਿਆ ਟੀਚ ਕਰਾਉਂਦੇ ਨੂੰ ਜੀ?
ਇੱਕ ਸਾਲ ਹੋ ਗਿਆ ਜੀ।
1 ਸਾਲ ਹੋ ਗਿਆ ਜੀ। ਬਿਪਤਾ 'ਚ ਤਾਂ ਨਹੀਂ ਹੈਗੇ ਉਹਨਾਂ ਵਾਂਗੂ ਜੀ?
ਨਹੀਂ।
ਜੇ ਕਹੋ ਤਾਂ ਛੁਡਾ ਦੇਣਾ ਪੱਖਾ ਜੀ।
ਨਹੀਂ ਨਹੀਂ।
ਠੀਕ ਹੈ ਜੀ। ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ ਜੀ, ਕੋਈ ਮੰਮੀ ਨੂੰ ਕੋਈ ਡੈਡੀ ਨੂੰ ਜੀ?
ਨਹੀਂ, ਬਸ ਇਹ ਕਹਿਣਾ ਚਾਹੂੰਗੀ ਕਿ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਦੇ ਪਰਿਵਾਰ ਨੂੰ।
ਕਿਆ ਬਾਤ ਹੈ, ਬਹੁਤ ਸੋਹਣੀ ਗੱਲਬਾਤ ਹੈ ਜੀ, ਤਾੜੀਆਂ ਮਾਰੋ। ਉਹ ਇੱਕ ਆਪਣਾ ਬਿਪਤਾ ਵਾਲਾ ਕਿੱਧਰ ਗਿਆ? ਇੱਕ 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 ਐਵੇਂ ਕਰੋ ਮੈਡਮ ਜੀ, ਠੀਕ ਹੈ ਜੀ, ਤੁਸੀਂ ਜਾਣਾ ਜੀ, ਸਭ ਤੁਸੀਂ ਬਾਹਰ ਜਾਣ ਨੂੰ ਫਿਰਦੇ ਹੋ, ਠੀਕ ਹੈ ਜੀ। ਇਹ ਮੇਰੇ ਨਾਲ ਜੀ ਅਸੀਂ ਤੁਹਾਡੇ ਘਰੇ ਮੰਗਣ ਲਈ ਆਉਣਾ ਜੀ ਕੁਛ ਨਾ ਕੁਛ,
ਮੰਗਣ ਲਈ ਕਿਵੇਂ?
ਜਿਵੇਂ ਉਹ ਜੋਗੀ ਨਹੀਂ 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 ਵੀਜ਼ਾ ਕੌਣ ਮੰਗਦਾ ਹੁੰਦਾ ਜੀ?
ਓਕੇ।
ਸਪੋਜ਼ ਕਰੋ ਜੀ ਅਸੀਂ ਜੋਗੀ ਹਾਂ ਜੀ, ਠੀਕ ਹੈ ਜੀ।
ਹਾਂਜੀ।
ਇੱਕ ਚੇਅਰ ਦੇ ਦਿਓ ਜੀ।
ਖੜੇ ਹੋ ਕੇ ਸ਼ੂਟ ਹੋਗਾ ਕਿ ਬੈਠ ਕੇ?
ਤੁਸੀਂ ਇੱਥੇ, ਤੁਸੀਂ ਤੁਹਾਡੇ ਘਰੇ ਹੋ, ਤੁਸੀਂ ਬੈਠੇ ਹੋ ਜੀ।
ਮੈਂ ਤਾਂ ਗੇਟ ਖੋਲੂੰਗੀ ਨਾ ਫਿਰ।
ਹਾਂ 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 ਹਾਂ, ਪ੍ਰੋਪਰ ਗੇਟ ਕੋਲ ਖੋਲਣਾ, ਠੀਕ ਹੈ ਜੀ। ਆ ਸਾਡਾ ਕੈਮਰਾ ਨਾ ਖੋਲ ਦਿਓ ਐਂ ਕਰਕੇ ਪਰੇ ਹੋਵੇ, ਠੀਕ ਹੈ ਜੀ। ਆਪਾਂ ਦੋਨੋਂ ਆ ਜੋਗੀ। ਯੈਸ ਸਰ ਕਹਿੰਦਾ, ਉਹ ਮੈਂ ਤੇਰੇ ਨਾਲ ਵਾਲੀ ਆ।
ਹਾਂ, ਬਣ ਜਾਂਦੇ
ਹਾਂ ਠੀਕ ਹੈ, ਤੂੰ ਵੀ ਜੋਗੀ ਮੈਂ ਵੀ ਜੋਗੀ, ਠੀਕ ਹੈ।
ਜੋਗੀ।
ਇਹ ਕੁੜੀ ਦੇ ਨਹੀਂ ਆਏ ਬੈਂਡ, ਤੈਨੂੰ ਕਿਵੇਂ ਪਤਾ ਓਏ?
ਨਹੀਂ ਆਏ।
ਤੂੰ ਹੀ ਛੱਡੀ ਜਾਂਦਾ।
ਬਾਬੇ ਆ।
ਪਹਿਲਾਂ ਪੰਪ ਇਹੋ ਜਿਹੀ ਮਾਰਨੇ ਆ, ਪੰਪ ਇਹੋ ਜਿਹੀ ਮਾਰਨੇ ਆ, ਪਰ ਸ਼ੱਕ ਨਾ ਪਏ ਜੀ ਵੀ ਆਪਾਂ ਨੂੰ ਕੁਛ ਕੋਈ ਹੈ ਨਹੀਂ ਆਪਣੇ ਚ ਕੋਲਾ ਕੂਲਾ ਸ਼ੋਅ ਕਰਨਾ ਵੀ ਆਪਣੇ ਤਾਂ ਕੋਈ ਵੱਡੇ ਤਕੜੇ ਤੁਕੜੇ ਲੈਵਲ ਦੇ ਬਾਬੇ ਬੂਬੇ ਆਉਂਦੇ ਆ, ਠੀਕ ਹੈ। ਠੀਕ ਹੈ, ਆਪਾਂ ਚੱਲਦੇ ਆ ਮੰਗਣ ਦੋਨੋਂ, ਠੀਕ ਹੈ। ਪੂਰੀ ਧੱਕ ਪਾ ਕੇ ਪੂਰਾ ਕਹਿਣਾ ਵੀ ਕੁੜੀਏ ਮੈਨੂੰ ਲੱਗਦਾ ਤੂੰ ਬਾਹਰ ਜਾਏਂਗੀ, ਐਂ ਕਰੇਗੀ ਬਾਹਰ ਕਰੇਗੀ, ਪਰ ਸ਼ੱਕ ਨਾ ਪੈ ਜੀ ਬਸ, ਠੀਕ ਹੈ। ਚੱਲੀਏ ਫਿਰ, ਚੱਲ ਠੀਕ ਹੈ। ਲੈ ਫਿਰ ਲੈ ਆ ਜਾ ਫਿਰ ਨਾਥਾ, ਖੜਾ ਹੋ ਜਾ।
ਹੋ ਗਏ ਖੜੇ।
ਲੈ ਐਂ ਕਰ ਨਾਥਾ, ਆ ਮੈਨੂੰ ਘਰ ਜਾ ਤਕੜਾ ਲੱਗਦਾ, ਘਰ ਪੱਕਾ ਤਕੜਾ ਹੀ ਹੈ।
ਲੱਗਦਾ ਤਕੜਾ ਲੱਗਦਾ, ਤਗੜਾ ਹੀ ਹੈ ਕਰ ਪੱਕਾ।
ਮੈਂ ਕਹਿੰਦਾ ਕੁੰਡਾ ਖੜਕਾ ਨਾਥਾ, ਫਿਰ ਆਪਾਂ ਐ ਕਰ ਕੁਛ ਮੰਗੀਏ, ਕੁਛ ਹੋਰ ਨਾ ਖੜਕਾ ਦੀ ਕਿ ਥਾਪੜੇ ਪੈਣ।
ਖੜਕਾ ਦਿੰਨੇ ਆ ਕੁੰਡਾ।
ਲੈ ਐ ਕਰ ਨਾਥਾ,
ਹਾਂ, ਕੀ ਕਰ?
ਲੈ ਬੀਬਾ ਨੂੰ ਮਾਰ ਫਿਰ ਹਾਕ, ਮੜਾ ਜਿਹਾ ਖੜਕਾ ਦੇ ਕੁੰਡਾ।
ਲੈ ਬੀਬਾ ਬਾਹਰ ਆਇਆ ਹੁਣ।
ਬੀਬਾ ਤੇਰੀ ਸਾਲੀ ਲੱਗਦੀ ਆ, ਪਹਿਲਾਂ ਆਟਾ ਉਟਾ ਮੰਗ ਨਾ ਤਾਂ ਇਹ ਤਾਂ ਚਾਪੜੇ ਪਵਾਏਗਾ ਨਾਲੇ ਖਾਏਗਾ। ਨਾ ਤਾਂ ਪਿਆਰ ਨਾਲ ਮੰਗਣਾ, ਇਹ ਨਾ ਸ਼ੱਕ ਪੈ ਜੀ ਵੀ ਆਪਾਂ ਕੋਈ ਚੀਜ਼ ਬੰਦਾ ਫਰਾਫੜਾ ਆਪਾਂ ਨਾਥਾ, ਠੀਕ ਹੈ।
ਠੀਕ ਹੈ,
ਤੇ ਐ ਗੱਲ ਹੈ ਨਾਥਾ, ਫਿਰ ਦੁਬਾਰਾ ਫੇਰ ਚੱਲੀਏ।
ਦੁਬਾਰਾ ਚੱਲੀਏ।
ਲੈ ਫਿਰ ਖੜਕਾ ਕੁੰਡਾ, ਕਹਿ ਇਹ ਮਾਈ ਗੇਟ ਖੋਲ।
ਲੈ ਮਾਈ ਗੇਟ ਖੋਲ, ਆਇਆ ਆਟਾ ਪਾ ਦੇ ਸਾਨੂੰ।
ਇਕੱਠਾ ਨਹੀਂ ਮੰਗਣਾ ਨਾਥਾ, ਚਾਪੜੇ ਪੈਣਗੇ, ਮੰਨ ਲਾ ਗੱਲ।
ਲੈ ਗੋਲਾ ਭਰ ਕੇ ਲਿਆ।
ਪਹਿਲਾਂ ਐ ਕਰ, ਪਹਿਲਾਂ ਆਟਾ ਕਿਉਂ ਮੰਗਣਾ, ਕੀ ਪਤਾ ਅਗਲੀ ਦਕਸ਼ਨਾ 'ਚ ਕੁਛ ਵੱਧ ਦਿੰਦੀ ਹੋਵੇ।
ਹੋਰ ਕੀ ਮੰਗਣਾ?
ਤੂੰ ਨਾਥਾ ਪਹਿਲੀ ਆਟੇ ਦੀ ਖੜ ਗਿਆ।
ਸਹੀ ਹੈ ਤੇਰੀ।
ਆਪਾਂ ਨਾਥਾ ਗੱਲ ਵੱਡੀ ਕਰਨੀ ਆ, ਘੱਟੋ ਘੱਟ 2-4 ਹਜ਼ਾਰ ਰੁਪਇਆ ਤਾਂ ਲੈ ਕੇ ਹੀ ਜਾਵਾਂਗੇ।
ਠੀਕ ਹੈ।
ਆਪਾਂ ਅੱਜ ਦੇ ਮਾਡਰਨ ਜੋਗੀ ਆ ਯਾਰ।
ਅੱਛਾ,
ਯੈਸ ਸਰ ਨਹੀਂ, ਜੱਫੀ ਪਾ। ਲੈ ਨਾਥਾ ਖੜਕਾ ਫਿਰ ਕੁੰਡਾ ਦੁਬਾਰਾ।
ਲੈ ਖੜਕਾ ਲੈ ਕੁੰਡਾ, ਬੀਬਾ ਬਾਹਰ ਆ ਜਾਓ। ਬੀਬਾ ਬਾਹਰ ਆਇਆ, ਬੀਬਾ ਬਾਹਰ ਆਇਆ।
ਲੈ ਬੀਬਾ ਫਿਰ ਬਾਹਰ ਆ ਜਾ ਕੇ।
ਹਾਂਜੀ, ਦੱਸੋ।
ਲੈ ਬੀਬਾ ਤੈਨੂੰ ਦੱਸ ਦੇ, ਇਹ ਹੈ ਮੇਰਾ ਗੁਰੂ।
ਤੇ ਫੇਰ ਮੈਂ ਕੀ ਕਰਾਂ?
ਕਰਤੀ ਬੇਇੱਜ਼ਤੀ। ਲੈ ਨਾਥਾ ਫਿਰ ਐਂ ਕਰ, ਇਹ ਕੁੜੀ ਨੂੰ ਪੰਪ ਜੇ ਦੇ ਦੇ, ਸ਼ੱਕ ਨਾ ਪਵੇ। ਇਹਨੂੰ ਕਹਿ ਦੇ ਵੀ ਐਂ ਕਰਕੇ ਮੈਨੂੰ ਲੱਗਦਾ ਗੁੱਡੀ ਤੂੰ ਬਾਹਰ ਜਾਏਂਗੀ, ਤੇਰੀ ਪਹਿਲਾਂ ਰਿਫਿਊਜ਼ਲ ਆਈ ਹੋਈ ਐ।
ਹੁਣ ਤੁਸੀਂ ਆਪਸ 'ਚ ਹੀ ਗੱਲਾਂ ਕਰੀ ਜਾਓਗੇ ਕਿ ਕੁਝ ਬੋਲੋਗੇ ਵੀ?
ਮੈਨੂੰ ਲੱਗਦਾ ਸੰਗਦਾ ਨਾਥ ਸਾਡਾ, ਨਾਥਾ ਇੰਪ੍ਰੈਸ ਨਾ ਉਹਦੀ ਦੇਖ ਕੇ। ਲੈ ਬੀਬਾ ਤੈਨੂੰ ਅਸੀਂ ਦੱਸ ਦਈਏ ਫਿਰ, ਮੈਨੂੰ ਲੱਗਦਾ ਤੂੰ ਬਾਹਰ ਜਾਏਂਗੀ, ਤੇਰਾ ਮੁਕੱਦਰ ਬੜਾ ਤੇਜ਼ ਹੈ।
ਠੀਕ ਹੈ ਬਾਬਾ, ਮੇਰਾ ਹਸਬੈਂਡ ਬਾਹਰ ਹੀ ਰਹਿੰਦੇ ਆ, ਮੈਂ ਤਾਂ ਚਲੇ ਹੀ ਜਾਣਾ ਆਪੇ।
ਨਾ ਤਾਂ ਫੇਰ ਬੇਇੱਜ਼ਤੀ ਹੋਊਗੀ, ਜੱਫੀ ਪਾ।
ਆਪਾਂ ਕੁੜੀ ਦਾ ਗੇੜਾ ਲਵਾ ਦਿੰਨੇ ਆ ਬਾਹਰ ਦਾ।
ਉਹ ਕਿਹਦੇ ਨਾਲ ਗੇੜਾ ਲਵਾਏਂਗਾ ਤੂੰ?
ਆਪਾਂ ਤੁਸੀਂ ਹੋਰ।
ਤੁਸੀਂ ਇਹਦੀ ਪ੍ਰੀਪਰੇਸ਼ਨ ਪਹਿਲਾਂ ਘਰੋਂ ਕਰਕੇ ਆਉਣੀ ਸੀਗੀ।
ਨਹੀਂ, ਪ੍ਰੀਪਰੇਸ਼ਨ ਤਾਂ ਤਿਆਰ ਹੈ ਸਾਡੀ, ਬਸ ਤੁਸੀਂ ਸੰਗ ਰਹੇ ਹੋ।
ਮੈਂ ਨਹੀਂ ਸੰਗਦੀ।
ਓਏ ਤੂੰ ਇੰਟਰਵਿਊ ਲੈਣ ਨਹੀਂ ਆਇਆ ਨਾਥਾ, ਮੰਗਣ ਆਇਆ।
ਤੁਸੀਂ ਮੰਗਣ ਆਏ ਹੋ ਕਿ ਐਡਵਾਈਸ ਦੇਣ ਆਏ ਹੋ?
ਉਹ ਗਲਤੀ ਹੋ ਗਈ ਮਾਤਾ, ਸਾਡਾ ਨਾਂ ਥੋੜਾ ਜਿਹਾ ਪ੍ਰੋਫੈਸ਼ਨਲੀ ਜੋਗੀ ਹੈ। ਲੈ ਬੀਬਾ, ਤੈਨੂੰ ਦੱਸ ਦੇ ਵੀ ਤੇਰੇ ਘਰੇ ਪ੍ਰੇਤ ਦਾ ਸਾਇਆਗਾ।
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਿਆ?
ਆ ਮੇਰੇ ਗੁਰੂ ਨੇ ਦੱਸਿਆ ਸੀ।
ਸਾਨੂੰ ਲੱਗ ਗਿਆ ਪਤਾ ਤੇਰਾ ਹੁਣ।
ਪਹਿਲਾਂ ਤਾਂ ਤੁਸੀਂ ਕਹਿੰਦੇ ਹੋ ਵੀ ਤੁਸੀਂ ਇਹਦੇ ਗੁਰੂ ਹੋ, ਹੁਣ ਉਹ ਤੁਹਾਡਾ ਗੁਰੂ ਬਣ ਗਿਆ।
ਨਹੀਂ ਨਹੀਂ, ਦੋਨੇ ਗੁਰੂ ਹੀ ਅਸੀਂ।
ਇੱਕ ਦੂਜੇ ਦੇ।
ਹਾਂ, ਦੋਨੇ ਗੁਰੂ।
ਨਾ ਤਾਂ ਜੱਫੀ ਦੁਬਾਰੇ ਫੇਰ ਪਾਉਣੀ, ਮੈਨੂੰ ਲੱਗਦਾ ਮਿੱਠੀ ਮਿੱਠੀ ਬੇਇੱਜ਼ਤੀ ਫੇਰ ਹੋ ਗਈ। ਸੋ ਕਿਆ ਬਾਤ ਹੈ, ਬਹੁਤ ਵਧੀਆ ਨਾਥ ਹੈ, ਤਾੜੀਆਂ ਲਾਓ ਬਈ ਯਾਰ, ਬਹੁਤ ਵਧੀਆ ਲੱਗਾ ਗੱਲਬਾਤ ਕਰਕੇ। Thank you so much ਮੇਰਾ। ਬਹੁਤ ਸੋਹਣੀ ਜਿਹੜੀ ਵੀਡੀਓ ਸ਼ੂਟ ਹੈ ਜੀ ਹੋ ਰਹੀ ਹੈ ਜੀ। ਤੇ ਇੰਸਟੀਚਿਊਟ ਦਾ ਨਾਮ ਕੀ ਸੀਗਾ ਜੀ? ਹਾਂਜੀ, Alpha Institute ਹੈ ਜੀ, ਹਨੂਮਾਨਗੜ੍ਹ ਵਿੱਚ ਪੈਂਦਾ। ਬਹੁਤ ਸੋਹਣੀ ਜਿਹੜੀ ਵੀਡੀਓ ਸ਼ੂਟ ਹੈ ਹੋ ਰਹੀ ਹੈ, ਬੱਚਿਆਂ ਨਾਲ ਗੱਲਾਂ ਬਾਤਾਂ ਨੇ। ਸੋ ਪਹਿਲਾਂ ਦੁਬਾਰਾ ਫੇਰ ਜ਼ੋਰਦਾਰ ਤਾੜੀ ਆਪਣੀ ਦੁਬਾਰਾ ਫੇਰ ਲਾ ਦਿਓ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਬੈਠ ਸਕਦੇ ਤੁਸੀਂ। ਹੋਰਾਂ ਬੱਚਿਆਂ ਨਾਲ ਗੱਲਬਾਤ ਕਰਦੇ ਆਂ। ਤੇ ਇੱਧਰ ਦਾ ਹੋ ਗਈ ਸੀ ਗੱਲਬਾਤ ਹੈ ਨਾ ਜੀ। ਸਤਿ ਸ਼੍ਰੀ ਅਕਾਲ ਜੀ,
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਨਾਮ ਕੀ ਹੈ ਜੀ?
ਕਮਲ ਸਰ। ਵੈਸੇ ਤਾਂ ਮੇਰਾ ਨਾਮ ਕਮਲ ਆ, ਪਰ ਮੈਨੂੰ ਸੈਂਟਰ ਵਾਲੇ ਸਾਰੇ ਕਿਰਨਾ ਨਾਮ ਤੋਂ ਬੁਲਾਉਂਦੇ ਆ। ਮੈਰਿਡ ਆ ਮੈਂ, ਮੇਰੇ ਸਹੁਰੇ ਬਹੁਤ ਵਧੀਆ।
ਅੱਛਾ, ਮੈਰਿਡ ਹੋ ਜੀ ਤੁਸੀਂ।
ਹਾਂਜੀ।
ਇੱਕ ਮਿੱਤਰੋ ਗੱਲ ਬਾਹਲੀ ਚੱਲਦੀ ਹੁੰਦੀ ਹੈ, ਵੱਡੇ ਵੀਰੇ ਮੁੜਿਆ ਯਾਰ ਹੈਂ, 10-15 ਮਿੰਟ ਆਪਾਂ ਹੋਰ ਲਾ ਦਈਏ। ਤੇ ਇੱਕ ਗੱਲ ਬਾਹਲੀ ਚੱਲਦੀ, ਤੁਸੀਂ ਵੀ ਸੁਣਿਆ ਹੋਣਾ ਵੀ ਆਲਾ ਕਹਿੰਦਾ ਬਈ ਕਈਆਂ ਦੇ ਪੁਆਇੰਟ ਆਫ ਵੀ ਹੁੰਦੇ ਨੇ ਵੀ ਯਾਰ ਵਿਆਹ ਨਾ ਕਰਾਓ, ਜਿਹਨੇ ਵਿਆਹ ਕਰਾ ਲਿਆ ਤਾਂ ਅੜ ਗਿਆ। ਜ਼ਿਆਦਾਤਰ ਮੁੰਡਿਆਂ ਦਾ ਪੁਆਇੰਟ ਵੀ ਇਹ ਹੁੰਦਾ। ਤੁਹਾਡਾ ਮੈਂ ਪੁਆਇੰਟ ਆਫ ਵੀ ਕੀ ਹੈ ਵੀ ਵਿਆਹ ਤੋਂ ਬਾਅਦ ਜ਼ਿੰਦਗੀ ਕਿੱਦਾਂ ਦੀ ਹੈ ਜੀ?
ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ।
ਤੁਹਾਡੀ ਨਹੀਂ, ਉਹਨਾਂ ਦੀ ਪੁੱਛਿਆ ਜੀ।
ਨਹੀਂ, ਵਧੀਆ, ਦੋਨਾਂ ਦੀ ਵਧੀਆ।
ਕਦੇ ਸੱਚ ਦੱਸ ਵੀ ਪਹਿਲਾਂ ਨਾਲੋਂ ਦੇਖੋ ਨਾ ਤੇ ਚੇਂਜਿੰਗ ਆਈ ਹੈ ਜੀ? ਨਹੀਂ ਆਈ ਹੈਗੀ ਜੀ।
ਬੱਚਿਆਂ ਵਾਂਗੂ ਰੱਖਦੇ ਆ ਜਮਾਂ ਮੈਨੂੰ ਤਾਂ ਮੰਮਾ ਵੀ, ਮਤਲਬ ਸਾਰੇ।
ਹੂੰ ਹੂੰ ਹੂੰ। ਕਦੇ ਕੋਈ ਜਦੋਂ ਮੰਨ ਕੇ ਵੀ ਕਦੇ ਐਂ ਵੀ ਉਹ ਲੇਟ ਆਉਂਦੇ ਆ ਜੀ? ਕਦੇ ਨਹੀਂ ਲੇਟ ਆਏ ਜੀ।
ਨਹੀਂ, ਇੱਥੇ ਦਾ ਸਾਰਿਆਂ ਨੂੰ ਪਤਾ ਹੈ ਇੱਥੇ ਮੇਰੀ ਫੈਮਿਲੀ ਦਾ।
ਸਾਨੂੰ ਤਾਂ ਪਤਾ ਹੈ।
ਦੱਸ ਦੱਸ ਕੀ ਗੱਲ ਕੀ ਹੋ ਗਈ, ਮਤਲਬ ਕਿੰਨਾ ਕੁ ਚੇਂਜਿੰਗ ਆਈ ਹੈ?
ਚੇਂਜ ਕੀ, ਜਦੋਂ ਇੱਥੇ ਆਉਂਦਾ ਵਿਚਾਰਾ ਐਵੇਂ ਹੁੰਦੀ ਹੈ ਤੁਹਾਨੂੰ, ਹੁਣ ਕੀ ਦੱਸਾਂ। ਮੈਂ ਤੁਹਾਨੂੰ ਬਹੁਤ ਕਿਹਾ ਵੀ ਤੇਰੀ ਜਿਹੜੀ ਕੁਰਬਲਾਟ ਹੈਗੀ ਕੱਢ ਲੈ, ਨਾ ਵੀ ਪਾਣੀ ਪੀ ਕੇ ਤੁਰ ਪੈਂਦਾ, ਕਹਿੰਦਾ ਫੇਰ ਗੱਲ ਕਰ।
ਹੂੰ ਹੂੰ ਪਿਆਰ ਨਾਲ ਕੰਮ ਕਰਾਉਂਦੇ ਹੁੰਦੇ ਜੀ ਵੀ ਭਾਂਡੇ ਮਾਂਜ ਓਏ। ਮਾਨਦਾ ਨਹੀਂ ਮੰਨਦਾ?
ਮੈਂ ਵੀ ਨਹੀਂ ਮੰਨਦੀ।
ਅੱਛਾ, ਤੁਸੀਂ ਵੀ ਨਹੀਂ ਮੰਨਦੇ ਹੈਗੇ, ਉਹ ਵੀ ਨਹੀਂ ਮੰਨਦਾ ਜੀ। ਘਰ ਪਰਿਵਾਰ ਸਭ ਠੀਕ ਠਾਕ ਜੀ?
ਹਾਂਜੀ, ਸਾਰੇ ਵਧੀਆ ਜੀ।
ਚਲੋ ਠੀਕ ਹੈ ਜੀ, ਤੁਸੀਂ ਸਾਡੀ ਇਹੀ ਦੁਆ ਹੈ ਤੁਸੀਂ ਸਾਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਬਈ।
Thank you sir.
ਲਾਓ ਬਈ ਇਹ ਵੀ ਕੁੜੀ ਲਈ ਤਾੜੀ।
ਵਧੀਆ ਹੈ।
ਡੰਗਰ ਪਸ਼ੂ ਰੱਖੇ ਹੋਏ ਹੈ?
ਹਾਂ।
ਕਿੰਨੇ ਡੰਗਰ ਪਸ਼ੂ ਹੈ?
ਤਿੰਨ ਹੈ, ਤਿੰਨ ਹੈ।
ਤਿੰਨ ਹੈ।
ਗਾਂ ਬਿਮਾਰ ਹੋਈ ਪਈ ਹੈ।
ਅੱਛਾ, ਗਾਂ ਬਿਮਾਰ ਹੋ ਪਿਆ। ਗਾਂ ਸਣੇ ਕਿੰਨੇ ਹੋ ਗਏ?
ਗਾਂ ਸਣੀ ਤਿੰਨ ਹੈ।
ਅੱਛਾ, ਗਾਂ ਸਣੀ ਤਿੰਨ ਹੈ, ਠੀਕ ਹੈ। ਪਹਿਲਾ ਕਿਹੜਾ ਗਾ?
ਗਾਂ ਹੀ ਹੈ।
ਦੂਜੀ?
ਦੂਜੀ ਕੱਟੀ ਹੈ।
ਤੀਜੀ?
ਤੀਜੀ ਵੀ ਗਾਂ।
ਗਾਂ ਬਿਮਾਰ ਹੈ, ਦੋ ਚਲੋ ਸਹੀ ਸਲਾਮਤ ਨੇ।
ਹਾਂ,
ਠੀਕ ਹੈ, ਠੀਕ ਹੈ। ਗਾਂ ਕਿਉਂ ਬਿਮਾਰ ਹੋ ਗਈ?
ਪਤਾ ਨਹੀਂ, ਉਹ ਪੁੱਛਣਾ ਪੈਣਾ ਗਾਂ।
ਪੁੱਛ ਮੈਂ ਆ ਕਰਦਾ ਮੇਰਾ ਭਰਾ। ਤੇ ਠੀਕ ਹੈ, ਚਲੋ ਵਧੀਆ ਗੱਲ ਆ ਵੀ ਪਸ਼ੂਆਂ ਨਾਲ ਪਿਆਰ ਹੋਣਾ ਬਹੁਤ ਜ਼ਰੂਰੀ ਗੱਲ ਹੈ। ਬਹੁਤ ਸੋਹਣਾ ਲੱਗ ਰਿਹਾ ਬਾਈ।
Thank you.
ਨਾਮ ਕੇ ਵੱਡੇ ਵੀਰੇ?
Gurman Singh.
Gurmat Singh. Gurmat ਬਾਈ, ਇਹ ਦੱਸੋ ਵੀ ਜ਼ਿਆਦਾਤਰ ਹਨਾ ਆਪਾਂ ਜੇ ਰੇਸ਼ੋ ਕੱਢਣੀ ਹੋਵੇ ਕਿਸੇ ਵੀ ਚੀਜ਼ ਦੀ, ਕੁੜੀਆਂ ਦੇ ਮੁੰਡਿਆਂ ਵਿੱਚੋਂ ਕੋਈ ਰੇਸ਼ੋ ਕੱਢਣੀ ਹੋਵੇ ਵੀ ਇਸ ਗੱਲੋਂ ਅੱਜ ਦੇ ਸਮੇਂ ਮੁੰਡੇ ਬਹੁਤ ਅੱਗੇ ਜਾ ਚੁੱਕੇ ਹੈ।
ਹਾਂ, ਮੁੰਡੇ
ਹਾਂ,
ਮੁੰਡੇ ਤਾਂ ਵਿਹਲੇ ਹੀ ਹੁੰਦੇ ਅੱਜ ਕੱਲ੍ਹ।
ਆਪਾਂ ਪਰਸੈਂਟੇਜ ਕੱਢਣੀ ਆ ਦੋਨਾਂ ਦੀ ਵੀ ਯਾਰ ਇਸ ਗੱਲ ਪੱਖੋਂ ਮੁੰਡੇ ਅੱਗੇ ਆ, ਇਸ ਗੱਲ ਪੱਖੋਂ ਕੁੜੀਆਂ ਅੱਗੇ ਨੇ।
ਹਾਂਜੀ ਹਾਂਜੀ, ਸਕੂਟਰੀ ਨੂੰ ਵਿੱਚ ਮਾਰਨ ਤਾਂ ਕੁੜੀਆਂ ਅੱਗੇ ਆ ਤੇ ਥੱਲੇ ਡਿੱਗਣ 'ਚ ਫਿਰ ਮੁੰਡੇ ਅੱਗੇ ਆ।
ਸੱਚ ਦੱਸਣਾ ਇਮਾਨਦਾਰੀ ਨਾਲ। ਇਹ ਤਾਂ ਪੁਆਇੰਟ ਬੜਾ ਤਕੜਾ ਦਿੱਤਾ ਹੈਗਾ, ਠੀਕ ਹੈ। ਇਹ ਗੱਲ ਤੂੰ ਕਿਉਂ ਕਹੀ ਵੀ ਯਾਰ ਸਕੂਟਰੀ ਮਾਂ ਚ ਕੁੜੀਆਂ ਅੱਗੇ ਹੈ?
ਮੇਰੇ ਵਿੱਚ ਮਾਰੀ ਸੀ ਕਿਸੇ ਨੇ।
ਕੀ ਗੱਲ ਕੀ ਹੋਈ ਸੀਗੀ?
ਕੁਛ ਨਹੀਂ, ਬਸ ਸਕੂਲ ਰੋਡ ਕ੍ਰੋਸ ਕਰਦਾ ਸੀਗਾ, ਵਿੱਚ ਮਾਰੀ ਲੈ ਕੇ ਮਗਰੋਂ।
ਹੂੰ, ਫਿਰ ਤੂੰ ਕੁਝ ਬੋਲਿਆ ਨਹੀਂ ਯਾਰ ਵੀ ਆਹ ਕੀ ਗੱਲ ਪਈ?
ਨਹੀਂ, ਮੈਂ ਬੋਲਿਆ ਸੀ ਸੌਰੀ ਦੀਦੀ, ਵਿੱਚ ਆ ਗਿਆ ਮੈਂ।
ਅੱਛਾ, ਇਹ ਸਾਰੀਆਂ ਕੁੜੀਆਂ ਦੀ ਸੇਮ ਹਾਲਾਤ ਨੇ ਸਕੂਟਰੀ ਪੱਖੋਂ ਜਾਂ ਵੀ ਉਹ ਉਸੇ ਗੱਲ ਹੀ ਰਹੀ ਸੀਗੀ?
ਨਹੀਂ, ਮੈਨੂੰ ਲੱਗਦਾ ਕਈਆਂ ਨੂੰ ਤਾਂ ਆਉਂਦੀ ਹੈ ਚਲਾਉਣੀ, ਪਰ ਉਹਨੇ ਵਿੱਚ ਮਾਰੀ ਹੋਣਾ।
ਹੂੰ, ਤੈਨੂੰ ਦੇਖ ਕੇ ਕਿੱਦਾਂ ਦਾ ਫੀਲ ਹੋਇਆ ਮਨ 'ਚ ਵੀ ਗੁੱਸਾ ਗੱਸਾ ਆਇਆ ਸੀ ਜਾਂ ਨਹੀਂ ਆਇਆ ਸੀ?
ਹਾਂ। ਨਹੀਂ, ਮੈਨੂੰ ਚੰਗਾ ਲੱਗਿਆ।
ਤੂੰ ਦੋਸਤ ਪਾਪੀ ਹੈ, ਤੈਨੂੰ ਕੀ ਕਹਾਂ ਮੈਂ ਹੁਣ। ਮਹਾਰਾਜ ਜੀ
ਹਾਂਜੀ।
ਹੋ ਗਈ ਤਿਆਰ ਨਾਲ ਦੀ ਨਾਲ। ਰੇਸ਼ੋ ਕੱਢਣੀ ਹੈ ਜੀ ਵੀ ਯਾਰ ਆਹ ਗੱਲਾਂ ਪੱਖੋਂ ਕੁੜੀਆਂ ਅੱਗੇ ਨੇ ਜਾਂ ਆਹ ਗੱਲਾਂ ਪੱਖੋਂ ਕੁੜੀਆਂ ਪਿੱਛੇ ਰਹਿ ਗਈਆਂ ਜੀ, ਐਜ਼ ਕੰਪੇਅਰ ਟੂ ਬੁਆਏ ਨਾਲ ਜੀ।
ਇਹ ਤਾਂ ਸੋਚੀ ਬਾਤ ਆ ਤੁਸੀਂ ਮੈਨੂੰ।
ਕੋਈ ਸੋਚੋ ਮਾੜਾ ਮੋਟਾ ਕੱਢੋ, ਰੇਸ਼ੋ ਕੱਢੋ ਜੀ। ਚਲੋ ਪੜ੍ਹਾਈ ਪੱਖੋਂ ਗੱਲ ਕਰਦੇ ਹਾਂ ਜੀ। ਪੜ੍ਹਾਈ ਪੱਖੋਂ ਜ਼ਿਆਦਾਤਰ ਕੌਣ ਅੱਗੇ ਆ, ਮੁੰਡੇ ਅੱਗੇ ਜਾਂ ਕੁੜੀਆਂ ਅੱਗੇ ਆ ਜੀ?
ਇਹ 'ਚ 50-50 ਹੈ।
ਇਹ ਜੀ 50-50 ਹੈ ਜੀ, ਠੀਕ ਹੈ ਜੀ।
ਹਾਂ,
ਤੇ ਜੇ ਗੱਲਬਾਤ ਕਰੀਏ ਆਪਾਂ ਡਰਾਈਵਰੀ ਨੂੰ ਲੈ ਕੇ ਜੀ, ਉਹਦੇ 'ਚ ਜ਼ਿਆਦਾਤਰ ਕੌਣ ਅੱਗੇ, ਕੁੜੀਆਂ ਅੱਗੇ ਜਾਂ ਮੁੰਡੇ ਅੱਗੇ ਆ ਜੀ?
ਦੋਵੇਂ ਹੀ ਅੱਗੇ ਆ ਹੁਣ।
ਤੂੰ ਮਿੱਟੀ ਜੀ ਹਾਂ ਜਾਂ ਨਾ ਦੀ ਗੱਲ ਹੀ ਨਹੀਂ ਮਿੱਟੀ। ਮੈਂ ਗੱਲ ਹੋਰ ਪਾਸੇ ਲੈ ਕੇ ਨਾ ਫਿਰ ਉਧਰ ਹੀ ਲੈ ਜਾਂਦੀ ਹੈ।
ਹੁਣ ਕਈ ਵਾਰੀ ਮੁੰਡੇ ਤਾਂ ਉਡਾ ਕੇ ਲੈ ਜਾਂਦੇ ਸਕੂਟੀਆਂ ਮੋਟਰਸਾਈਕਲਾਂ, ਐ ਥੋੜੀ ਹੁੰਦਾ ਹੈਗਾ। ਹੁਣ ਕੁੜੀਆਂ ਫੇਰ ਵੀ ਜੱਜਮੈਂਟ ਕਰਕੇ ਚਲਾਉਂਦੀਆਂ ਹੈਗੀਆਂ।
ਬਾਲੀ ਜੱਜਮੈਂਟ ਜੀ ਮਾੜੀ ਹੁੰਦੀ ਨਾ, ਉਹ ਟੈਗ ਤੁਹਾਨੂੰ ਹੀ ਮਿਲਿਆ ਹੋਇਆ ਬਾਬਾ ਕੀ ਪਰੀਆਂ ਦਾ ਜੀ।
ਹੁਣ ਇਹ ਤਾਂ ਮੁੰਡੇ ਵੀ ਬਹੁਤ ਹੁੰਦੇ, ਸਕੂਟੀ ਸਾਧਨ ਚਲਾਉਣਾ ਆਉਂਦਾ ਨਹੀਂ, ਉੱਤੇ ਬਹਿ ਜਾਂਦੇ ਚੜ੍ਹ ਕੇ।
ਦੇਖੋ ਜੀ, ਉਹ ਪਰੇ ਨਹੀਂ ਹੁੰਦੇ ਨਾ ਜੀ।
ਪਰ ਇਹ ਵੀ ਹੁੰਦੇ ਆ।
ਅੱਜ ਤੁਸੀਂ ਕਹਿੰਦੇ ਵੀ ਮੁੰਡੇ ਪਰੇ ਹੁੰਦੇ ਆ ਜੀ, ਦੱਸੋ ਬਾਈ।
ਹੁੰਦੇ ਆ।
ਉਹ ਬਾਈ ਕੁੜੀਆਂ ਤਾਂ ਜਦੋਂ ਘਰੇ ਫੜਾ ਦੇਣਾ ਸਕੂਟੀ, ਮਾਂ ਵੀ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੀ ਵੀ ਕਦੋਂ ਆਊ।
ਹਾਂ, ਦਿਓ ਜਵਾਬ ਜੀ ਹੁਣ।
ਹੁਣ ਆਏ ਤਾਂ ਮੁੰਡਿਆਂ ਵਾਸਤੇ ਵੀ ਤਾਂ ਹੁੰਦਾ ਹੀ ਹੈ।
ਬੋਲੋ ਜੀ ਹੁਣ ਕੀ ਹੁੰਦਾ ਮੁੰਡਿਆਂ ਵਾਸਤੇ ਜੀ?
ਮੁੰਡੇ ਨੂੰ ਵੀ ਫੋਨ ਕਰਕੇ ਪੁੱਛਦੇ ਕਦੋਂ ਆਏਗਾ ਘਰੇ, ਕਦੋਂ ਆਏਗਾ।
ਉਹ ਤਾਂ ਵੈਸੇ ਹੀ ਬੋਲਦਾ ਵੀ ਭਾਈ ਕਦੋਂ ਤੱਕ ਆਏਗਾ, ਮੁੰਡੇ ਲੇਟ ਆਉਂਦੇ ਮੁੰਡੇ ਨਹੀਂ ਕਰਦੇ।
ਹੁਣ ਇਹਨਾਂ ਦਾ ਬੜਾ ਪਤਾ ਕਿਸੇ ਨੇ ਠੋਕ ਦੇਣਾ, ਇਹ ਕੁੜੀ ਆਪਦੇ ਸਹੀ ਜਾਈ ਜਾਂਦੀ, ਇਹਨਾਂ ਨੇ ਤਾਂ ਲਿਆ ਕੇ ਵਿੱਚ ਠੋਕ ਦੇਣੀ ਹੈ।
ਅੱਛਾ, ਤੁਸੀਂ ਕਹਿੰਦੇ ਵੀ ਮੁੰਡੇ ਲਿਆ ਕੇ ਵਿੱਚ ਠੋਕਦੇ ਨਹੀਂ ਹੈ। ਆਹ ਦੱਸੋ ਬਈ, ਜਵਾਬ ਦਿਓ ਯਾਰ ਇਹ ਗੱਲ ਦਾ ਯਾਰ।
ਨਹੀਂ, ਮੁੰਡੇ ਤਾਂ ਜਿਵੇਂ ਸਕੂਟੀ 'ਤੇ ਕੁੜੀ ਜਿਵੇਂ 2 ਕੁ ਮਿੰਟ ਦੇਂਦੇ ਆ, ਫਿਰ ਹੌਲੀ ਚਲਾਉਂਦੇ, ਭਜਾਉਂਦੇ ਹੈ ਹੀ ਨਹੀਂ।
ਡੂੰਘੀ ਸੱਟ ਮਾਰ ਗਏ ਜੀ ਉਹ ਗੱਲਾਂ ਗੱਲਾਂ 'ਚ ਜੀ।
ਚਲੋ ਫਿਰ ਕੇਅਰ ਹੋ ਗਈ ਨਾ, ਉਹ ਤਾਂ ਵਧੀਆ ਗੱਲ ਹੈ, ਕੇਅਰ ਕਰਨੀ ਚਾਹੀਦੀ ਹੈ।
ਕੇਅਰ ਨਹੀਂ ਕਰਦੇ, ਡਰ ਕੇ ਚਲਾਉਂਦੇ ਵੀ ਕੁੜੀ ਆ ਰਹੀ ਹੈ।
ਨਾ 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 ਨਾ, ਇਹ ਗੱਲ ਤਾਂ ਜਮਾ ਗਲਤ ਹੈ ਬਈ ਤੁਹਾਡੀ।
ਹੁਣ ਮੁੰਡੇ ਤਾਂ ਜਿੱਥੇ ਬੇਲੀਆਂ ਨੂੰ ਸੱਚ ਦੱਸਣਾ ਤੇ ਘਰੇ ਤਾਂ ਗੋਲੀ ਦੇਣੀ ਪੈਂਦੀ ਹੈ ਥੋੜ੍ਹੀ ਜਿਹੀ, ਕਿੱਥੇ ਹੈ ਵੀ ਕਿੱਥੇ ਹੈ। ਅਤੇ ਇਹ ਇਹਨਾਂ ਜਿਹਨੇ ਤੁਹਾਨੂੰ ਪਤਾ ਹੀ ਹੈ ਵੀ ਹੋਣਾ ਕਿੱਥੇ, ਵੀ ਉਹੀ ਗੱਲ ਹੈ ਵੀ ਜੂਡੀਓ ਕੋਲੇ ਫੋਟੋ ਖਿੱਚਤੀ, ਅੰਦਰ ਭਲਾ ਗਏ ਨਾ ਹੁਣ।
ਹੂੰ
ਕੱਲ੍ਹ ਅਸੀਂ ਇੱਥੋਂ ਇੰਸਟੀਟਿਊਟ ਤੋਂ ਬਾਅਦ ਉੱਥੇ ਵਗ ਗਏ ਸੀ ਜੀ, ਪਾਰਕ 'ਚ ਬੈਠੇ ਸੀ ਅਤੇ ਹਿੰਦੀ 'ਚ ਮੈਨੂੰ ਤਾਂ ਆਉਂਦੀ ਘੱਟ, ਥੋੜ੍ਹੀ ਜਿਹੀ ਗੱਲ ਪਿੱਛੇ ਕੁੜੀਆਂ ਕਰਦੇ, ਤੇਰੇ ਕੋ ਪਤਾ ਹੈ, ਤੇਰੇ ਕੋ ਪਤਾ ਹੈ।
ਹੂੰ ਹੂੰ
ਮੈਂ ਕਿਹਾ ਪਤਾ ਨਹੀਂ ਕਿਹੜੀ ਗੱਲ ਤੇਰੇ ਕੋ ਪਤਾ ਹੈ, ਤੇਰੇ ਕੋ। ਫਾਂਫ ਮਾਰਦੀਆਂ ਫੁੱਲ ਵੱਡੀਆਂ।
ਅੱਛਾ, ਉਹ ਹੀ ਮਾਰੀ ਜਾਣਗੇ ਫੁਕਰੀ।
ਹਾਂ,
ਹੁਣ ਆਏ ਤਾਂ ਫਿਰ ਮੇਰੇ ਹਿਸਾਬ ਨਾਲ ਵੀ ਮੁੰਡਿਆਂ ਦਾ ਬਹੁਤ ਐਂ ਕੰਮ ਹੁੰਦਾ ਜੀ, ਚਲੋ ਜੀ ਗੱਲਾਂ ਚਲਾ ਲਿਆ, ਚਲੋ ਜੀ ਚਾਰ ਲਿਆ, ਚਲੋ ਜੀ ਠੀਕ ਹੈ।
ਨਹੀਂ ਨਹੀਂ ਕਰਨਾ। ਪਤਾ ਕੀ ਹੈ, ਇਹਨਾਂ ਨੂੰ ਦੇਵੇ ਨਾ ਜੀ ਗੋਲੀ ਬਈ ਪੰਪ।
ਇੱਕ ਤਾਂ ਤੂੰ ਗੋਲੀਆਂ ਬਾਹਲੀ ਦਿੰਦਾ।
ਸਰ ਇਹ ਪਤਾ ਕੀ, ਇਹਨਾਂ ਦੇ ਮਾਰੇ ਫਾਂਫ ਮਾਰੀ, ਫਿਰ ਤਾਂ ਗੱਲਾਂ 'ਚ ਨਾ ਮੇਰੇ ਵਾਲਾ ਉਸਕੇ ਪਾਸ ਤਾਂ ਇਹ ਗਾੜੀ ਹੈ। ਹੁਣ ਮੇਰੇ ਕੋਲ ਤਾਂ ਹੁਣ ਤੁਹਾਨੂੰ ਪਤਾ ਹੀ ਮੋਟਰਸਾਈਕਲ ਹੈ।
ਹੂੰ
ਅਤੇ ਮੁੜ ਕੇ ਤਾਂ ਇਹਨੇ ਗੱਲਾਂ, ਜੇ ਹੁਣ ਕੋਈ ਮੇਰੇ ਵਰਗਾ ਬੰਦਾ ਸੱਚਾ ਰਹਿ ਗਿਆ ਵੀ ਐਂ ਯਾਰ ਵੀ ਬਸ ਬਾਅਦ 'ਚ ਰੱਬ ਹੈ, ਪਹਿਲਾਂ ਘਰ ਦੇ ਦੂਜੀ ਇਹੀ ਹੈ।
ਹੂੰ
ਅਤੇ ਮੁੜ ਕੇ ਉਹਨਾਂ ਐਂ ਹੋ ਜਾਂਦੀ ਵੀ ਇਹਦਾ ਤਾਂ ਸਰਦਾ ਹੀ ਨਹੀਂ। ਅਤੇ ਫਿਰ ਮੁੜ ਕੇ ਉਹ ਇਹ ਕਰਦੀਆਂ ਵੀ ਬਸ ਕੀ ਦੱਸੀਏ।
ਹੂੰ
ਉਹ ਨਹੀਂ ਨਹੀਂ, ਰੋਣਾ ਨਹੀਂ, ਰੋਣਾ ਨਹੀਂ। ਬਸ ਕਰ ਪਗਲੇ, ਰੁਲਾਏਗਾ ਕਿਆ।
ਅਸਲ ਨਾ ਸਹੀ ਗੱਲ ਹੈ, ਇਹ ਤਾਂ ਵਿਚਾਰਾ ਗੱਲਾਂ ਗੱਲਾਂ ਕਰਦਾ ਕਰਦਾ ਦੁੱਖ ਹੀ ਸੁਣਾ ਜਾਂਦਾ ਬਾਰ ਬਾਰ।
ਹਾਂ।
ਠੀਕ ਹੈ ਬਈ, ਸੋ ਮੈਂ ਕਹਿੰਦਾ ਜਿਹੜੀ ਵੀਡੀਓ ਦੀ ਆਪਾਂ ਐਂਡਿੰਗ ਹੈ ਉਹ ਬਾਈ ਦੇ ਸ਼ੇਅਰ ਤੋਂ ਤੇ ਤੁਹਾਡੇ ਭੰਗੜੇ ਤੋਂ ਤੇ ਮੈਮ ਦੇ ਡਾਂਸ ਤੋਂ ਕਰਾਂਗੇ, ਠੀਕ ਹੈ ਜੀ। ਸੋ ਹਾਂਜੀ ਵੀਰੇ, ਇੱਕ ਦੋ ਬਾਈ ਤੁਹਾਡੇ ਜਿਹੜੇ ਲਾਸਟ ਤੇ ਸ਼ੇਅਰ ਨੇ ਮੇਰਾ ਭਰਾ ਜ਼ਰੂਰ ਆਉਣ ਦੋ ਬਾਈ ਉਹ।
ਸਭ ਛੱਡਤਾ ਯਾਰ ਮੈਂ ਉਹਦੇ ਲਈ, ਪਰ ਉਹਨੇ ਕਦਰ ਨਹੀਂ ਕੀਤੀ।
ਹੂੰ
ਸਭ ਛੱਡਤਾ ਯਾਰ ਮੈਂ ਉਹਦੇ ਲਈ, ਪਰ ਉਹਨੇ ਕਦਰ ਨਹੀਂ ਕੀਤੀ। ਕਿੰਨਾ ਕੀਤਾ ਯਾਰ ਮੈਂ ਦਿਲ ਤੋਂ ਉਹਦਾ, ਪਰ ਉਹਨੇ ਕਦਰ ਨਹੀਂ ਕੀਤੀ। ਕਿ ਹੁੰਦੀ ਕੋਈ ਹੋਰ ਤਾਂ ਸਮਝਦੀ ਮੈਨੂੰ, ਕਿ ਦੁਨੀਆ ਜਿੱਤ ਕੇ ਹਾਰ ਗਿਆ ਉਹਦੇ ਲਈ, ਪਰ ਉਹਨੇ ਕਦਰ ਨਹੀਂ ਕੀਤੀ। ਕਦੇ ਸੁਣੀ ਤਾਂ ਪਤਾ ਲੱਗੂ ਕਿ ਕਿੰਨਾ ਲਿਖਦਾ ਮੈਂ ਯਾਦ ਉਹਦੀ 'ਚ, ਪਰ ਦੱਸਦਾ ਨਹੀਂ ਜੋ ਮੇਰੇ ਨਾਲ ਬੀਤੀ। ਨਾਂ ਬਣਾ ਕੇ ਅਸੀਂ ਬਦਨਾਮ ਹੋ ਗਏ ਉਹਨਾਂ ਕਰਕੇ, ਪਰ ਉਹਨੇ ਕਦਰ ਨਹੀਂ ਕੀਤੀ।
ਹਾਏ, ਡੂੰਘਾ ਸ਼ਹਿਰ ਹੈ ਭਾਈ। ਉਹ ਚਲੋ ਹਾਸੇ ਨਾਲ ਹਾਸਾ ਰਿਹਾ, ਇੱਕ ਸ਼ਾਇਰੀ ਦੇ ਰੂਪ ਵਿੱਚ ਆਪਣੇ ਆਪਣੀਆਂ ਗੱਲਾਂ ਨੂੰ ਰਿਪਰੈਜ਼ੈਂਟ ਕੀਤਾ, ਚੰਗੀ ਗੱਲ ਹੈ ਬਾਈ, ਹਨਾ?
ਹਾਂਜੀ।
ਪਰ ਐਂ ਜੇ ਕੋਈ ਲੱਗਦਾ ਵੀ ਅੱਖਾਂ ਭਰ ਆਈਆਂ ਬਾਈ ਸੁਣੀ ਦੱਸਦੇ ਦੱਸਦੇ ਗੱਲਾਂ ਬਾਤਾਂ।
ਨਾ ਨਾ ਜੀ, ਅੱਖਾਂ ਦਾ ਕੀ ਪਤਾ ਹੈ। ਉਹ ਨਾ ਪਤਾ ਕੀ ਹੈ, ਜਦੋਂ ਕੋਈ ਮਨ 'ਚ ਗੱਲ ਆਉਂਦੀ ਹੈ ਵੀ ਹੁਣ ਤਾਂ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਮੁੰਡੇ ਨਸ਼ਿਆਂ 'ਚ ਵੜ ਜਾਂਦੇ ਆ।
ਹੂੰ
ਮੇਰੇ ਮਨ 'ਚ ਕੋਈ ਗੱਲ ਆਉਂਦੀ ਹੈ, ਫਿਰ ਮੈਨੂੰ ਕੋਲੇ ਜਾਂ ਤਾਂ ਫੋਨ ਹੋਵੇ ਜਾਂ ਕੋਈ ਨੋਟਬੁੱਕ ਹੋਵੇ, ਜਿਹੜੇ ਸ਼ਬਦ ਆਉਂਦੇ ਫਿਰ ਮੈਂ ਲਿਖ ਦਿੰਦਾ ਹੈ ਨਾ।
ਹੂੰ ਹੂੰ ਹੂੰ
ਕੋਈ ਐਂ ਨਾ ਮਨ 'ਚ ਰਹਿਣੀ ਨਹੀਂ ਚਾਹੀਦੀ, ਫਿਰ ਮੈਂ ਹਰੇਕ ਚੀਜ਼ ਲਿਖ ਦਿੰਦਾ।
ਹੂੰ।
ਡਾਂਸ ਵੀ ਨਾ ਸਿੱਧੇ ਖੜੇ ਹੋ ਕੇ ਕਰਦੇ ਆ।
ਫਿਰ ਐਂ ਹੋ ਜਾਂਦਾ ਨਾ ਇਹਨਾਂ ਨੂੰ ਵੀ ਯਾਰ ਕੋਈ ਦੇਂਦਾ ਨਹੀਂ, ਹੁਣ ਫਿਰ ਅਸੀਂ ਤਾਂ ਗੌਰ ਨਾਲ ਦੇਖ ਲੈਂਦੇ ਹਾਂ। ਅਗਲੇ ਨੂੰ ਐਂ ਲੱਗਦਾ ਪਤਾ ਨਹੀਂ ਕਿੰਨਾ ਕੁ ਸੋਹਣਾ ਲੱਗੀ ਜਾਣਾ, ਐ ਨਹੀਂ ਪਤਾ ਵੀ ਮਜਬੂਰੀ ਨੂੰ ਬੈਠੇ ਹਾਂ।
ਲਓ ਜੀ ਬਾਈ, ਸੁਣੋ ਜੀ ਗਾਣਾ।
ਵੇ ਤੂੰ ਤਾਂ ਹੋ ਗਿਆ ਵੇ ਪਰਾਂ ਤੋਂ ਪਰਾਂ, ਉਡਾਰੀ ਲਾ ਗਿਆ ਮੈਂ ਪਰਾਂ ਤੋਂ ਡਰਾਂ। ਵੇ ਤੇਰੇ ਮੂਹਰੇ ਆ ਮੈਂ ਡਾਇਰੀ ਕਰਾਂ, ਤੂੰ ਕਿਵੇਂ ਛੱਡਿਆ ਮੈਂ ਸ਼ਾਇਰੀ ਕਰਾਂ। ਨਿਭਾ ਕੇ ਫਰਜ਼ਾਂ ਬਣਾਵਾਂ ਤਰਜ਼ਾਂ, ਲਿਖ ਵੀ ਲਿਆ ਤੇ ਗਾ ਵੀ ਬੈਠੀ ਹਾਂ, ਪਾ ਵੀ ਬੈਠੀ ਹਾਂ ਗਵਾ ਵੀ ਬੈਠੀ ਹਾਂ। ਤੂੰ ਤਾਂ ਤੁਰ ਗਿਆ ਮੈਂ ਤਾਂ ਵੀ ਬੈਠੀ ਹਾਂ, ਉਹਦੇ ਤਰਲੇ ਮੈਂ ਸਾਰੇ ਕਰ ਲਏ, ਰੁੱਸ ਵੀ ਲਿਆ ਮਨਾ ਵੀ ਬੈਠੀ ਹਾਂ। ਵੇ ਮੇਰੇ ਵਾਂਗਰਾਂ ਜ਼ਲੀਲ ਨਾ ਹੋਵੇਂ, ਜ਼ਖਮ ਦੇ ਗਿਆ ਵੇ ਹੀਲ ਨਾ ਹੋਵੇ। ਤੇਰੇ ਲਈ ਕੋਟੀਆਂ ਜੇ ਬੁਣਦੀਆਂ ਤਾਂ ਵੇ ਸੂਈ ਚੁੱਭ ਜੇ ਤੇ ਫੀਲ ਨਾ ਹੋਵੇ। ਹਵਾ ਦੇ ਵਰਗਾ ਚਨਾ ਦੇ ਵਰਗਾ ਤੂੰ ਵਗਦਾ ਰਹੇ, ਮੈਂ ਰਾਹ ਵੀ ਬੈਠੀ ਹਾਂ, ਪਾ ਵੀ ਬੈਠੀ ਹਾਂ, ਗਵਾ ਵੀ ਬੈਠੀ ਹਾਂ। ਤੂੰ ਤਾਂ ਤੁਰ ਗਿਆ ਮੈਂ ਤਾਂ ਵੀ ਬੈਠੀ ਹਾਂ, ਉਹਦੇ ਤਰਲੇ ਮੈਂ ਸਾਰੇ ਕਰ ਲਏ, ਲਿਖ ਵੀ ਲਿਆ ਤੇ ਗਾ ਵੀ ਬੈਠੀ ਹਾਂ।
ਉਧਰ ਊਂ ਤਾੜੀ ਮਾਰਨਾ ਮਾਰ, ਉਹ ਪੂਰਾ ਜ਼ੋਰ ਲੱਗਿਆ ਪਿਆ ਸੀ ਉਹਦਾ ਵੀ ਮੈਂ ਤਾੜੀ ਕਦੋਂ ਮਾਰਾਂ। ਤੇ ਇੱਕ ਇੱਧਰ ਸਾਡਾ ਪੁਰਾਣਾ ਸਿੰਗਰ ਭਾਈ, ਸੋ
ਅੱਖੀਆਂ 'ਚ ਨੀਂਦਰ, ਨੀਂਦ 'ਚ ਸੁਪਨਾ, ਅੱਖੀਆਂ 'ਚ ਨੀਂਦਰ, ਨੀਂਦ 'ਚ ਸੁਪਨਾ, ਸੁਪਨੇ 'ਚ ਵਸਦੀ ਤੂੰ, ਤੇਰਾ ਮੇਰਾ ਕੀ ਰਿਸ਼ਤਾ, ਤੇਰਾ ਮੇਰਾ ਕੀ ਰਿਸ਼ਤਾ, ਸਾਨੂੰ ਕੁਝ ਵੀ ਨਾ ਦੱਸਦੀ ਤੂੰ, ਤੇਰਾ ਮੇਰਾ ਕੀ ਰਿਸ਼ਤਾ, ਤੇਰਾ ਮੇਰਾ ਕੀ ਰਿਸ਼ਤਾ।
ਮੈਂ ਤੇਰਾ ਮੇਰਾ ਕੀ ਰਿਸ਼ਤਾ, ਮੈਨੂੰ ਬੇਪਤਾ ਚ ਲੱਗਦੀ ਤੂੰ।
ਤੇਰਾ ਮੇਰਾ ਕੀ ਰਿਸ਼ਤਾ।
ਬਹੁਤ ਬਹੁਤ ਸ਼ੁਕਰੀਆ ਜੀ। ਲਓ ਵੀ ਸਾਡੇ ਬਹੁਤ ਹੀ ਮਸ਼ਹੂਰ ਸਿੰਗਰ ਲਾਲ ਤਾੜੇ ਸੌਂਕੀ ਲਾਵਾਂਗੇ ਵਾਲਾ। ਲਓ ਜੀ,
ਪੋਜੀਸ਼ਨ ਲੈ ਲਈ ਸੈੱਟ ਦੋਸਤੋ, ਸਟਾਰਟ।
ਲਓ ਜੀ, ਇਹ ਉਹ ਸਿੰਗਰ ਨੇ ਜੀ ਜਿਹੜੇ ਸ਼ੋਅ ਹਰ ਇੱਕ ਥਾਂ ਤੇ ਲਾਉਂਦੇ ਆ,
ਪਰ ਗਾਣਾ ਨਹੀਂ ਆਉਂਦਾ।
ਪਰ ਗਾਣਾ ਨਹੀਂ ਆਉਂਦਾ, ਉਹ ਕੰਮ ਹੈ। ਸੋ ਇਸ ਵਾਰ ਮੈਨੂੰ ਲੱਗਦਾ ਵੀ ਗਾਣਾ ਸੁਣਾ ਕੇ ਜਾਣਗੇ ਜੀ। ਭਾਈ ਸੁਣਨ ਲਈ ਤਿਆਰ ਹੋ ਜੀ? ਸ਼ੁਕਰ ਹੈ ਜੀ, ਆਉਣ ਦਿਓ ਜੀ।
ਤੂੰ ਵਾਅਦਾ ਕੀਤਾ ਸੀ ਇੱਕ ਜਿੰਦ ਤੇਰੀ ਖੁਸ਼ੀਆਂ ਨਾਲ ਭਰ ਦੂੰ, ਤੂੰ ਆਖਦਾ ਹੁੰਦਾ ਸੀ ਇੱਕ ਚੰਨ ਤੇਰੇ ਪੈਰਾਂ ਵਿੱਚ ਧਰ ਦੂੰ। ਨਾ ਤੂੰ ਵਾਅਦਾ ਪੂਰਾ ਕੀਤਾ, ਨਾ ਤੂੰ ਚੰਨ ਹੀ ਲੈ ਆਇਆ। ਕਿਉਂ ਮੇਰੇ ਕਮਲੇ ਦਿਲ ਨੂੰ ਕਿਉਂ ਤੂੰ ਐਵੇਂ ਦੁੱਖਾਂ ਵਿੱਚ ਪਾਇਆ? ਕਿ ਦੱਸ ਮਜਬੂਰੀ ਪੈ ਗਈ ਆ। ਦਿਲ ਤਾਂ ਮੇਰਾ ਵੀ ਕਰਦਾ ਛੱਡਦਾ, ਪਰ ਤੇਰੀ ਆਦਤ ਪੈ ਗਈ ਆ।
ਆਵਾਜ਼ ਬਹੁਤ ਸੋਹਣੀ ਹੈ ਜੀ। ਉਹੀ ਤਾਂ ਮੈਂ ਵੀ ਕੀ ਮਜਬੂਰੀ ਪੈ ਗਈ ਤੁਹਾਨੂੰ ਗਾਉਣ ਦੀ, ਤੁਸੀਂ ਕਿਉਂ ਸੋਚਿਆ ਵੀ ਮੈਂ ਗਾਣੇ ਵਾਲੇ ਫੀਲਡ 'ਚ ਅੱਗੇ ਜਾਵਾਂ ਜੀ? ਨਹੀਂ, ਗੱਲ ਹੈ ਵੀ ਚਲੋ ਪਹਿਲੀ ਗੱਲ ਤਾਂ ਇਹ ਆ ਵੀ ਦੇਖੋ ਨਾ ਭਾਈ, ਕਰਦੀ ਕਰਾਉਂਦੀ ਕੁੜੀ ਨੇ ਵੀ ਕੌਨਫੀਡੈਂਸ ਦਿਖਾਇਆ, ਸੋ ਇਸ ਗੱਲ ਲਈ ਪਹਿਲਾਂ ਜ਼ਰੂਰ ਆਪਾਂ ਤਾੜੀ ਲਾਈਏ, ਹਾਸੇ ਨਾਲ ਹਾਸਾ ਆਇਆ। ਬਹੁਤ ਵਧੀਆ ਗਾਉਂਦੇ ਹੋ, ਜ਼ਰੂਰ ਤੁਸੀਂ ਇਸ ਚੀਜ਼ ਦਾ ਰਿਆਜ਼ ਕਰਾਇਆ ਕਰੋ ਤੇ ਗਾਇਆ ਕਰੋ, ਠੀਕ ਹੈ ਜੀ। ਦੇਖੋ ਤੁਹਾਡਾ ਆਪਦੀ ਸਾਰੇ ਪਰਿਵਾਰ ਵਾਲੇ ਬੰਦੇ, ਕੋਈ ਇਦਾਂ ਦਾ ਨਹੀਂ ਹੁੰਦਾ, ਪਰ ਤੁਸੀਂ ਕੌਨਫੀਡੈਂਸ ਦਿਖਾਇਆ, ਇਸ ਲਈ ਅਸੀਂ ਤੁਹਾਡੇ ਬਹੁਤ ਸ਼ੁਕਰਗੁਜ਼ਾਰ ਹਾਂ ਜੀ। ਤੇ ਮੈਨੂੰ ਬਹੁਤ ਵਧੀਆ ਲੱਗਿਆ ਜੀ,
ਇੱਥੇ ਆ ਕੇ ਕਿਵੇਂ ਲੱਗਿਆ? ਕਿੱਦਾਂ ਦਾ ਏਰੀਆ ਲੱਗਿਆ ਸਾਡਾ?
ਏਰੀਆ ਵਧੀਆ ਜੀ। ਤੇ ਚਲੋ ਠੀਕ ਹੈ ਮਿੱਤਰੋ, ਫਿਰ ਕਰੋ ਇਜਾਜ਼ਤ, ਬਹੁਤ ਬਹੁਤ ਸ਼ੁਕਰੀਆ ਬਾਈ, thank you so much.